ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਬੜੀ ਹੀ ਦੁਖਦਾਈ। ਲਬਨਾਨ ਦੇ ਸਿਹਤ ਮੰਤਰਾਲੇ ਨੇ ਕਿਹਾ ਹੈ ਕਿ ਸੋਮਵਾਰ ਤੋਂ ਹੁਣ ਤੱਕ ਇਜ਼ਰਾਈਲੀ ਹਵਾਈ ਹਮਲਿਆਂ ਦੇ ਵਿੱਚ 558 ਲੋਕਾਂ ਦੀ ਮੌਤ ਹੋ ਗਈ।
ਬਿਲਕੁਲ ਜੀ, ਉਹਨਾਂ ਕਿਹਾ ਕਿ 558 ਲੋਕ ਮਾਰੇ ਗਏ, 50 ਬੱਚੇ ਵੀ ਇਹਦੇ ਵਿੱਚ ਸ਼ਾਮਲ ਆ। ਤੇ ਲਬਨਾਨ ਦੇ ਜਿਹੜੇ ਸਿਹਤ ਮੰਤਰੀ ਨੇ ਫਰਾਸ ਅਬਿਆਦ ਹੋਰਾਂ ਨੇ ਕਿਹਾ ਹੈ ਕਿ 1835 ਲੋਕ ਜਿਹੜੇ ਇਸ ਹਮਲੇ 'ਚ ਜ਼ਖਮੀ ਹੋਏ ਆ ਤੇ ਮੈਡੀਕਲ ਸਟਾਫ ਜਿਹੜਾ ਉਹ ਲਗਾਤਾਰ ਜਿਹੜੀ ਆਪਣੀ ਸਮਰੱਥਾ ਤੋਂ ਵੱਧ ਕੰਮ ਕਰ ਰਿਹਾ ਤੇ ਜਿਹੜੇ ਜ਼ਖਮੀ ਹੋਏ ਲੋਕ ਉਹਨਾਂ ਦੀ ਦੇਖਭਾਲ ਕਰ ਰਿਹਾ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਜਿਹੜਾ ਸਿਹਤ ਖੇਤਰ ਆ ਇਹਦਾ ਸਮਰਥਨ ਕਰਨ ਦੀ ਲੋੜ ਹੈ।
ਜੀ।
ਉਹਨਾਂ ਨੇ ਕਿਹਾ ਕਿ ਆਉਣ ਵਾਲਾ ਸਮਾਂ ਜਿਹੜਾ ਅਸੀਂ ਉਮੀਦ ਕਰਦੇ ਹਾਂ ਕਿ ਇਸ ਤੋਂ ਬੁਰਾ ਨਹੀਂ ਹੋਵੇਗਾ। ਤੇ ਆਬਿਆਦ ਹੋਰਾਂ ਨੇ ਕਿਹਾ ਕਿ ਇਜ਼ਰਾਈਲ ਦੇ ਹਮਲਿਆਂ ਨਾਲ 4 ਜਿਹੜੇ ਸਾਡੇ ਸਿਹਤ ਕਰਮਚਾਰੀ ਉਹ ਵੀ ਮਾਰੇ ਗਏ ਆ ਤੇ ਉਹਨਾਂ ਨੇ ਸਾਡੀਆਂ ਹਸਪਤਾਲਾਂ ਤੇ ਤੇ ਐਂਬੂਲੈਂਸਾਂ ਤੇ ਵੀ ਹਮਲੇ ਕੀਤੇ ਆ।
ਜੀ।
ਪਰ ਦੂਜੇ ਪਾਸੇ ਇਜ਼ਰਾਈਲੀ ਫੌਜ ਨੇ ਕਿਹਾ ਕਿ ਅਸੀਂ ਪੂਰੇ ਭਰੋਸੇ ਨਾਲ ਕਹਿ ਸਕਦੇ ਹਾਂ ਕਿ ਅਸੀਂ ਉਹਨਾਂ ਜਗ੍ਹਾ ਤੇ ਹਮਲਾ ਕੀਤਾ ਜਿੱਥੇ ਹਿਜ਼ਬੁੱਲਾ ਦੇ ਹਥਿਆਰਾਂ ਦੇ ਗੋਦਾਮ ਸੀਗੇ।
ਜੀ। ਇਜ਼ਰਾਈਲੀ ਫੌਜ ਨੇ ਕਿਹਾ ਹੈ ਕਿ ਲਬਨਾਨ ਦੇ ਅਫੁੱਲਾ ਅਤੇ ਉੱਤਰੀ ਇਜ਼ਰਾਈਲ ਦੀਆਂ ਘਾਟੀਆਂ ਤੇ ਹਮਲੇ ਦੇ ਜਵਾਬ ਦੇ ਵਿੱਚ ਉਸਨੇ ਲਬਨਾਨ 'ਚ ਕਈ ਦਰਜਨ ਹੋਰ ਹਿਜ਼ਬੁੱਲਾ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ।
ਬਿਲਕੁਲ, ਪਹਿਲਾਂ ਹਿਜ਼ਬੁੱਲਾ ਨੇ ਕਾਫੀ ਸਾਰੇ ਰਾਕਟ ਦਾਗੇ ਸੀਗੇ, ਜਿਹੜਾ ਹਾਲਾਂਕਿ ਇਜ਼ਰਾਈਲ ਨੇ ਖੰਡਨ ਕੀਤਾ ਕਿ ਸਾਡੇ ਜਿਹੜਾ ਆਇਰਨ ਡੋਮ ਆ ਉਹਨੇ ਉਹ ਫੜ ਲਏ ਸੀ, ਅੱਗੇ ਨਹੀਂ ਆਉਣ ਦਿੱਤੇ ਜਾਂ ਕੋਈ ਡਿੱਗੇ ਵੀ ਤੇ ਉਹ ਖਾਲੀ ਜਗ੍ਹਾ ਤੇ ਡਿੱਗੇ। ਪਰ ਕੁਝ ਇੱਕ ਖਬਰਾਂ ਆ ਰਹੀਆਂ ਕਿ ਉਹਨਾਂ ਰਾਕਟਾਂ ਨਾਲ ਇਜ਼ਰਾਈਲ ਦੇ ਉੱਤਰੀ ਇਲਾਕੇ 'ਚ ਭਾਰੀ ਨੁਕਸਾਨ ਹੋਇਆ। ਆਪਾਂ ਕੱਲ੍ਹ ਵੀ ਖਬਰ ਕੀਤੀ ਸੀ ਕਿ ਉਹਨਾਂ ਕਿਹਾ ਕਿ ਅਸੀਂ ਓਨਾ ਚਿਰ ਹਮਲੇ ਜਾਰੀ ਰੱਖਾਂਗੇ ਜਿੰਨਾ ਚਿਰ ਸਾਡੇ ਉੱਤਰੀ ਇਲਾਕੇ 'ਚੋਂ ਜਿਹੜੇ ਲਬਨਾਨ ਦੇ ਨਾਲ ਲੱਗੇ ਇਲਾਕੇ ਆ ਉਹ 'ਚੋਂ ਲੋਕ ਉੱਠ ਕੇ ਆਪਣੇ ਘਰਾਂ 'ਚ ਵਾਪਸ ਨਹੀਂ ਜਾ ਸਕਦੇ, ਓਨਾ ਚਿਰ ਅਸੀਂ ਲਬਨਾਨ ਦੇ ਉੱਤੇ ਆਪਣੇ ਹਮਲੇ ਜਾਰੀ ਰੱਖਾਂਗੇ।
ਜੀ। ਹੂੰ।
ਇਹਦਾ ਮਤਲਬ ਇਹ ਹੋਇਆ ਕਿ ਜਿਹੜਾ ਹਿਜ਼ਬੁੱਲਾ ਦਾ ਅਟੈਕ ਹੋਇਆ ਆਪਣੇ ਇਜ਼ਰਾਈਲ ਤੇ, ਉਹਦੇ ਨਾਲ ਉਹਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ, ਹਾਲਾਂਕਿ ਉਹਨਾਂ ਨੇ ਇਹਨੂੰ ਐਡਮਿਟ ਨਹੀਂ ਕੀਤਾ।
ਜੀ। ਹੂੰ। ਹੂੰ।
ਸੋ ਹੁਣ ਇਜ਼ਰਾਈਲ ਜਿਹੜਾ ਉਹ ਕਹਿ ਰਿਹਾ ਕਿ ਅਸੀਂ ਸਾਡੇ ਜਿਹੜੇ ਲੜਾਕੂ ਜਹਾਜ਼ ਨੇ, ਅਸੀਂ ਦੱਖਣੀ ਲਬਨਾਨ 'ਚ ਹਿਜ਼ਬੁੱਲਾ ਦੇ ਕਈ ਟਿਕਾਣਿਆਂ ਤੇ ਹਮਲਾ ਕੀਤਾ ਤੇ ਉਹਨਾਂ ਨੇ ਕਿਹਾ ਅਸੀਂ ਰਾਕਟ ਲਾਂਚਰਾਂ ਨਾਲ ਵੀ ਹਮਲਾ ਕੀਤਾ ਤੇ ਹਵਾਈ ਹਮਲੇ ਵੀ ਕੀਤੇ ਆ।
ਹੂੰ। ਜੀ। ਹੂੰ।
ਤੇ ਜਿਹੜੇ ਲਬਨਾਨ ਦੇ ਪ੍ਰਧਾਨ ਮੰਤਰੀ ਨੇ ਨਜੀਬ ਮਕਾਤੀ ਹਰੀ, ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਮੈਂ ਯੂਐਨ ਜਿਹੜੀ ਮਹਾਸਭਾ ਦੀ ਬੈਠਕ ਹੋ ਰਹੀ ਉਹ 'ਚ ਸ਼ਾਮਲ ਹੋਣ ਨਹੀਂ ਜਾਣਾ, ਪਰ ਹੁਣ ਉਹਨਾਂ ਨੇ ਕਿਹਾ ਹੈ ਕਿ ਮੈਂ ਉਸ ਮੀਟਿੰਗ ਵਿੱਚ ਜਾ ਰਿਹਾ।
ਹੂੰ। ਜੀ। ਈਰਾਨ ਨੇ ਇਜ਼ਰਾਈਲ ਵਿਰੁੱਧ ਸੰਯੁਕਤ ਰਾਸ਼ਟਰ ਦੀ ਸਮਝਹੀਣ ਕਾਰਵਾਈ ਦੀ ਨਿੰਦਾ ਕੀਤੀ ਹੈ।
ਇਹ ਮਸੂਦ ਪੇਜੇਕਸਕੀਅਨ ਨੇ ਈਰਾਨ ਦੇ, ਉਹਨਾਂ ਨੇ ਕਿਹਾ ਹੈ ਕਿ ਜਿਹੜੀ ਈਰਾਨ ਇਜ਼ਰਾਈਲ ਦੇ ਵਿਰੁੱਧ ਸੰਯੁਕਤ ਰਾਸ਼ਟਰ ਜਿਸ ਤਰ੍ਹਾਂ ਉਹਦੀ ਕਾਰਵਾਈ ਹੈ, ਲੱਗਦਾ ਉਹਨਾਂ ਨੂੰ ਕੋਈ ਸਮਝ ਹੀ ਨਹੀਂ ਆ। ਉਹਨਾਂ ਨੇ ਕਿਹਾ ਹੈ ਕਿ ਇੱਕ ਤਾਂ ਉਹ ਬਿਲਕੁਲ ਕੋਈ ਕਿਰਿਆਸ਼ੀਲਤਾ ਨਹੀਂ ਦਿਖਾ ਰਹੇ, ਕੋਈ ਐਕਟਿਵਲੀ ਕੰਮ ਨਹੀਂ ਕਰ ਰਹੇ, ਤੇ ਦੂਜੇ ਪਾਸੇ ਸ਼ਾਇਦ ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਵੀ ਉਹਨਾਂ ਨੂੰ ਕੀ ਕਰਨਾ ਚਾਹੀਦਾ। ਉਹਨਾਂ ਨੇ ਇਹਦੀ ਨਿੰਦਾ ਕੀਤੀ ਆ। ਉਹਨਾਂ ਨੇ ਕਿਹਾ ਕਿ ਸਮਝ ਤੋਂ ਰਹਿਤ ਤੇ ਸਮਝ ਤੋਂ ਬਾਹਰ ਜੋ ਕੁਝ ਕਰ ਰਿਹਾ ਹੈ ਸੰਯੁਕਤ ਰਾਸ਼ਟਰ ਇਹ ਹੈ। ਤੇ ਉਹਨਾਂ ਨੇ ਕਿਹਾ ਕਿ ਮੇਰੇ ਸੰਯੁਕਤ ਰਾਸ਼ਟਰ ਦੇ ਜਨਰਲ ਸਕੱਤਰ ਨਾਲ ਮੁਲਾਕਾਤ ਹੋਈ ਆ ਤੇ ਜਿਸ ਵਿੱਚ ਮੈਂ ਉਹਨਾਂ ਨੂੰ ਕਿਹਾ ਕਿ ਜਿਹੜੇ ਅਪਰਾਧ ਹੋ ਰਹੇ ਜੰਗੀ, ਉਹਨਾਂ ਵਿਰੁੱਧ ਜਿਹੜਾ ਸੰਯੁਕਤ ਰਾਸ਼ਟਰ ਹੈ ਉਹਦੀ ਕਾਰਵਾਈ ਸਾਰੀ ਬੇਤੁਕੀ ਤੇ ਸਮਝ ਤੋਂ ਬਾਹਰ ਹੈ। ਸੋ ਉਹਨਾਂ ਨੇ ਕਿਹਾ ਕਿ ਮੈਂ ਇਸ ਬਾਰੇ ਆਪਣੀ ਡੂੰਘੀ ਚਿੰਤਾ ਜ਼ਾਹਰ ਕਰਦਾ। ਪੂਰੇ ਮੱਧ ਪੂਰਬ ਵਿੱਚ ਯੁੱਧ ਦਾ ਜਿਹੜਾ ਸੰਘਰਸ਼ ਦਾ ਫੈਲਾਅ ਹੋ ਰਿਹਾ, ਪਰ ਸੰਯੁਕਤ ਰਾਸ਼ਟਰ ਸੰਘ ਕੋਈ ਵੀ ਠੋਸ ਕਾਰਵਾਈ ਨਹੀਂ ਕਰ ਰਿਹਾ।
ਜੀ, ਪ੍ਰਧਾਨ ਮੰਤਰੀ ਜਸਟਨ ਟਰੂਡੋ ਨੇ ਸੰਯੁਕਤ ਰਾਸ਼ਟਰ ਵਿੱਚ ਡੈਲੀਗੇਟਾਂ ਨੂੰ ਕਿਹਾ ਹੈ ਕਿ ਵਿਸ਼ਵ ਦੇ ਵਿੱਚ ਗਲੋਬਲ ਇਨਫਲੈਕਸ਼ਨ ਬਿੰਦੂ ਤੇ ਹੈ।
ਉਹਨਾਂ ਨੇ ਕਿਹਾ ਕਿ ਦੁਨੀਆ ਦੇ ਸਾਹਮਣੇ ਹੁਣ ਗੰਭੀਰ ਗਲੋਬਲ ਚੁਣੌਤੀਆਂ ਨੇ ਜਿਨ੍ਹਾਂ ਨੂੰ ਸਾਹਮਣਾ ਕਰਨਾ ਹੈ, ਤਾਂ ਸਾਨੂੰ ਸਾਰੇ ਮਤਭੇਦ ਜਿਹੜੇ ਆ ਇੱਕ ਪਾਸੇ ਰੱਖ ਕੇ ਕੰਮ ਕਰਨਾ ਪਏਗਾ ਤੇ ਭਵਿੱਖ ਲਈ ਇੱਕ ਹੋਰ ਚੰਗਾ ਸ਼ਾਂਤਮਈ ਸੰਸਾਰ ਜਿਹੜਾ ਉਹਦਾ ਨਿਰਮਾਣ ਕਰਨਾ ਹੈ, ਸਾਡੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਆ। ਤੇ ਉਹਨਾਂ ਇਹ ਵੀ ਕਿਹਾ ਕਿ ਜਿਹੜਾ ਇਸ ਤਰੀਕੇ ਦਾ ਸੰਸਾਰ ਉਹ ਜਿਹੜਾ ਉਹ ਬਣਾਉਣਾ ਚਾਹੀਦਾ ਜਿਹਦੇ ਵਿੱਚ ਨਿਰਪੱਖਤਾ ਹੋਵੇ, ਸਭ ਇੱਕ ਨੂੰ ਇਨਸਾਫ ਮਿਲ ਸਕੇ। ਜਿਹੜੇ ਟਰੂਡੋ ਨੇ ਆਪਣੇ ਪ੍ਰਾਈਮ ਮਿਨਿਸਟਰ ਕੈਨੇਡਾ ਦੇ, ਉਹ ਸੰਯੁਕਤ ਰਾਸ਼ਟਰ ਦੇ ਭਵਿੱਖ ਬਾਰੇ ਜਿਹੜੀ ਮੀਟਿੰਗ ਹੋ ਰਹੀ ਆ ਉਹਦੇ 'ਚ ਬੋਲ ਰਹੇ ਸੀਗੇ ਤੇ ਉਹਨਾਂ ਨੇ ਇਹਦੇ ਵਿੱਚ ਕਿਹਾ ਹੈ ਕਿ ਜਿਹੜੀ ਅੰਤਰਰਾਸ਼ਟਰੀ ਜੋ ਕੁਝ ਝਗੜੇ ਆ ਜਾਂ ਜੋ ਉਹਨਾਂ ਤੇ ਸਹਿਮਤੀ ਬਣਾਉਣ ਦੀ ਲੋੜ ਹੈ, ਤੇ ਇਹ ਵੀ ਧਿਆਨ ਰੱਖਣ ਦੀ ਲੋੜ ਹੈ ਕਿ ਜਿਹੜੇ ਲੋਕਤੰਤਰ ਹੈ ਉਹਨਾਂ ਨੂੰ ਕਿੱਦਾਂ ਬਚਾਇਆ ਜਾਵੇ ਤੇ ਵਿਸ਼ਵ ਦੀ ਸੁਰੱਖਿਆ ਜਿਹੜੀ ਆ ਉਹ ਕਿਵੇਂ ਕੀਤੀ ਜਾਵੇ। ਜਿਹੜੇ ਮੁਲਕਾਂ 'ਚ ਮਤਲਬ ਸਿਹਤ ਸੇਵਾਵਾਂ ਨੇ ਤੇ ਲੋਕਤੰਤਰ ਆ, ਬੱਚਿਆਂ ਦੀ ਸਿਹਤ ਆ, ਇਹਨਾਂ ਨੂੰ ਜਿਹੜਾ ਉਹ ਬਿਹਤਰ ਬਣਾਉਣ ਵੱਲ ਮਿਲ ਜੁਲ ਕੇ ਕਦਮ ਚੁੱਕਣ ਦੀ ਲੋੜ ਹੈ।
ਇਮੀਗ੍ਰੇਸ਼ਨ ਮੰਤਰੀ ਜਿਹੜੇ ਮਾਰਕ ਮਿਲਰ ਨੇ, ਉਹਨਾਂ ਦਾ ਕਹਿਣਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵਿਦਿਆਰਥੀ ਵੀਜ਼ਾ ਤੇ ਇਜਾਜ਼ਤ ਦਿੱਤੇ ਜਾਣ ਤੋਂ ਬਾਅਦ ਜਿਹੜਾ ਕੈਨੇਡਾ ਦੇ ਵਿੱਚ ਰਾਜਨੀਤਿਕ ਸ਼ਰਨ ਦਾ ਦਾਅਵਾ ਬਹੁਤ ਲੋਕ ਕਰ ਰਹੇ ਆ।
ਉਹ ਕਹਿੰਦੇ ਆ ਕਿ ਬੜਾ ਚਿੰਤਾਜਨਕ ਰੁਝਾਨ ਆ ਕਿ ਆਉਂਦੇ ਤੇ ਲੋਕ ਸਟੂਡੈਂਟ ਆ, ਪਰ ਇੱਥੇ ਆ ਕੇ ਮੁੜ ਕੇ ਉਹ ਆਪਣੇ ਆਪ ਨੂੰ ਅਸਾਈਲਮ ਜਿਹੜੀ ਆ ਉਹ ਪੇ ਕਰ ਦਿੰਦੇ ਆ। ਉਹ ਕਹਿੰਦੇ ਆ ਕਿ ਉਹਨਾਂ ਨੇ ਇੱਕ ਵੈਸਟ ਬਲਾਕ ਹੈ ਉਹ ਟੀਵੀ ਚੈਨਲ, ਉਹ ਚ ਐਤਵਾਰ ਨੂੰ ਇੱਕ ਇੰਟਰਵਿਊ ਪ੍ਰਸਾਰਿਤ ਹੋਈ ਆ ਜਿਹਦੇ ਵਿੱਚ ਉਹ ਮਰਸੀਡੀਜ਼ ਸਟੀਫਨਸਨ ਨਾਲ ਗੱਲ ਕਰ ਰਹੇ ਸੀਗੇ। ਮਿਲਰ ਨੇ ਕਿਹਾ ਕਿ ਜਿਹੜੇ ਅੰਤਰਰਾਸ਼ਟਰੀ ਪ੍ਰੋਗਰਾਮ ਨੇ ਇਹਨਾਂ ਨੂੰ ਕੈਨੇਡਾ ਵਿੱਚ ਬੈਕਡੋਰ ਐਂਟਰੀ ਵਜੋਂ ਵਰਤਣ ਦੀ ਆਗਿਆ ਨਹੀਂ ਦੇਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਕੁਝ ਲੋਕ ਜਿਹੜੇ ਇੱਥੇ ਸਟੂਡੈਂਟ ਆਉਂਦੇ ਨੇ ਉਹ ਇਸ ਕਰਕੇ ਵੀ ਇਹ ਕਰਦੇ ਨੇ ਕਿ ਉਹਨਾਂ ਦੀਆਂ ਜਿਹੜੀਆਂ ਟਿਊਸ਼ਨ ਫੀਸਾਂ ਨੇ ਉਹ ਘੱਟ ਹੋਣ ਲੱਗਣ ਨਾ।
ਤੇ ਉਹਨਾਂ ਨੇ ਯੂਨੀਵਰਸਿਟੀਆਂ ਤੇ ਕਾਲਜਾਂ ਨੂੰ ਵੀ ਕਿਹਾ ਕਿ ਜਿਹੜੀ ਆਪਣੀ ਸਕਰੀਨਿੰਗ ਕਰਦੇ ਹੋ, ਜਿਹੜੇ ਤੁਸੀਂ ਲੋਕਾਂ ਨੂੰ ਲੈ ਕੇ ਆਉਂਦੇ ਹੋ, ਉਹਦੇ 'ਚ ਤੁਹਾਨੂੰ ਸੁਧਾਰ ਕਰਨਾ ਚਾਹੀਦਾ ਤੇ ਜਿਹੜੇ ਗਲਤ ਅਨਸਰ ਵਿਦਿਆਰਥੀਆਂ ਦੇ ਰੂਪ 'ਚ ਕੈਨੇਡਾ ਪਹੁੰਚਦੇ ਆ, ਉਹਨਾਂ ਤੇ ਰੋਕ ਲੱਗਣੀ ਚਾਹੀਦੀ ਆ।
ਜੀ ਜੀ
ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਵਿਭਾਗ ਜਿਹੜਾ ਇਹ ਸਮੁੱਚਾ ਜੋ ਕੁਝ ਵਰਤਾਰਾ ਚੱਲ ਰਿਹਾ, ਉਹਦੀ ਅਸੀਂ ਸਟੱਡੀ ਕਰ ਰਹੇ ਹਾਂ, ਅਧਿਐਨ ਕਰ ਰਹੇ ਹਾਂ ਤੇ ਅਸੀਂ ਹੋਰ ਸੁਝਾਅ ਦੇ ਰਹੇ ਹਾਂ ਤੇ ਇਸ ਪ੍ਰੋਗਰਾਮ ਦੇ ਵਿੱਚ ਨਵੇਂ ਸੁਧਾਰ ਵੀ ਕਰਨ ਦੀ ਅਜੇ ਗੁੰਜਾਇਸ਼ ਬਾਕੀ ਹੈ।
ਜੀ। ਸ਼੍ਰੀਲੰਕਾ ਦੇ ਨਵੇਂ ਰਾਸ਼ਟਰਪਤੀ ਅਨੁਰਾ ਕੁਮਾਰਾ ਨੂੰ ਜਿਹੜਾ ਦੇਸ਼ ਦਾ ਨਵਾਂ ਪ੍ਰਧਾਨ ਮੰਤਰੀ ਜਿਹੜਾ ਹੈ ਉਹ ਚੁਣਿਆ ਗਿਆ ਹੈ।
ਇਹ ਤੀਜੀ ਵਾਰ ਹੋਊਗਾ ਜੀ ਲੰਕਾ ਦੇ ਇਤਿਹਾਸ 'ਚ ਕਿ ਕੋਈ ਔਰਤ ਜਿਹੜੀ ਆ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਹੋਵੇਗੀ।
ਜੀ
ਮੰਗਲਵਾਰ ਨੂੰ ਜਿਹੜੇ ਉੱਥੇ ਨਵੇਂ ਚੁਣੇ ਗਏ ਰਾਸ਼ਟਰਪਤੀ ਨੇ, ਉਹਨਾਂ ਨੇ ਇੱਕ ਲੈਕਚਰਰ ਸੀ ਪਹਿਲੋਂ ਮੈਡਮ ਜਿਹੜੇ ਹਰੀਨੀ ਅਮਰਸੂਰੀਆ, ਉਹਨਾਂ ਨੂੰ ਪ੍ਰਧਾਨ ਮੰਤਰੀ ਨਿਯੁਕਤ ਕੀਤਾ।
ਜੀ ਜੀ
ਤੇ ਇਹ ਜਿਹੜੇ ਦੋਵੇਂ ਆ, ਇਹ ਖੱਬੇ ਪੱਖੀ ਨੈਸ਼ਨਲ ਪੀਪਲ ਪਾਵਰ ਅਲਾਇੰਸ ਦੇ ਮੈਂਬਰ ਨੇ ਤੇ ਇਸ ਗੱਠਜੋੜ ਕੋਲ 225 ਸੀਟਾਂ ਵਾਲੀ ਜਿਹੜੀ ਉਹਨਾਂ ਦੀ ਸੰਸਦ ਹੈ, ਉਹਦੇ ਸਿਰਫ 3 ਸੀਟਾਂ ਹੀ ਨੇ, ਕਿਉਂਕਿ ਰਾਸ਼ਟਰਪਤੀ ਚੋਣ ਸਿੱਧੀ ਹੋਈ ਹੈ ਤੇ ਪ੍ਰਧਾਨ ਮੰਤਰੀ ਉਹਨਾਂ ਨੋਮੀਨੇਟ ਕੀਤਾ ਆ। ਉਹਨਾਂ ਕਿਹਾ ਕਿ ਅਸੀਂ ਅਗਲੇ 24 ਘੰਟੇ ਸੰਸਦ ਭੰਗ ਕਰਾਂਗੇ ਤੇ ਉਹਦੀਆਂ ਜਿਹੜੀਆਂ ਚੋਣਾਂ ਨੇ ਉਹ ਜਲਦੀ ਤੋਂ ਜਲਦੀ ਜਿਹੜੀਆਂ ਉਹ ਕਰਾਈਆਂ ਜਾਣਗੀਆਂ।
ਜੀ ਜੀ
ਸੋ ਨਵੀਂ ਤਰ੍ਹਾਂ ਦੀ ਉੱਥੇ ਸਰਕਾਰ, ਨਵੀਂ ਸਰਕਾਰ ਆ ਰਹੀ ਆ।
ਹੂੰ
ਭਾਰਤ ਨਾਲ ਵੀ ਉਹਦੇ ਰਿਲੇਸ਼ਨ ਜਿਹੜੇ ਆ ਉਹ ਮੁੜ ਵਿਚਾਰਨ ਵਾਲੀ ਗੱਲ ਆ, ਕਿਉਂਕਿ ਉਹ ਥੋੜੇ ਕਮਿਊਨਿਸਟ ਵਿਚਾਰਧਾਰਾ ਦੇ ਆ ਤੇ ਆਮ ਤੌਰ ਤੇ ਜਿਹੜੇ ਸਿਆਸੀ ਸਮਝ ਰੱਖਣ ਵਾਲੇ ਲੋਕ ਆ, ਕਹਿੰਦੇ ਆ ਕਿ ਇਹਨਾਂ ਦਾ ਝੁਕਾਅ ਜਿਹੜਾ ਵਾ ਉਹ ਹੋ ਸਕਦਾ ਹੈ ਕਿ ਚਾਈਨਾ ਵੱਲ ਜ਼ਿਆਦਾ ਹੋਵੇ, ਪਰ ਕਿਉਂਕਿ ਇਹਨਾਂ ਨੂੰ ਬੈਲੈਂਸ ਰੱਖ ਕੇ ਚੱਲਣਾ ਪੈਣਾ ਆ, ਕਿਉਂਕਿ ਜਦੋਂ ਆਰਥਿਕ ਮੰਦਹਾਲੀ ਦਾ ਸ਼ਿਕਾਰ ਹੋਇਆ ਸੀ ਆਪਣਾ ਲੰਕਾ, ਭਾਰਤ ਨੇ ਤੇ ਚਾਈਨਾ ਨੇ ਦੋਵਾਂ ਨੇ ਉਹਨਾਂ ਦੀ ਬੜੀ ਆਰਥਿਕ ਮਦਦ ਕੀਤੀ ਸੀ ਤੇ ਫਿਰ ਉਹ ਪੈਰਾਂ ਭਾਰ ਹੋਏ ਤੇ ਉਹ ਇਸ ਕਾਬਲ ਹੋਏ ਕਿ ਦੁਬਾਰਾ ਆਪਣੀ ਲੋਕਤੰਤਰ ਨੂੰ ਬਹਾਲ ਰੱਖ ਸਕਣ।
ਹੂੰ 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 ਜੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਮਵਾਰ ਨੂੰ ਨਿਊਯਾਰਕ ਦੇ ਵਿੱਚ ਇੱਕ ਦੁਵੱਲੀ ਮੀਟਿੰਗ ਦੌਰਾਨ ਯੂਕਰੇਨ ਦੇ ਰਾਸ਼ਟਰਪਤੀ ਜਿਹੜੇ ਜ਼ੇਲੈਂਸਕੀ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ।
ਇਹ ਮਹੀਨੇ 'ਚ ਦੂਜੀ ਵਾਰ ਹੋਇਆ ਜੀ ਕਿ ਇਹਨਾਂ ਦੋਨਾਂ ਲੀਡਰਾਂ ਦੀ ਜਿਹੜੀ ਆ ਉਹ ਮੁਲਾਕਾਤ ਹੋਈ ਆ, ਕਿਉਂਕਿ ਜਿਹੜਾ ਯੂਕਰੇਨ ਆ ਤੇ ਰਸ਼ੀਆ ਉਹ ਬੜੀ ਵੱਡੀ ਇੱਕ ਯੁੱਧ ਦੇ ਵਿੱਚ ਉਲਝੇ ਹੋਏ ਆ ਤੇ ਪ੍ਰਧਾਨ ਮੰਤਰੀ ਭਾਰਤ ਦੇ ਮੋਦੀ ਸਾਹਿਬ ਨੇ 23 ਅਗਸਤ ਨੂੰ ਹੀ ਯੂਕਰੇਨ ਦਾ ਦੌਰਾ ਕੀਤਾ ਸੀਗਾ ਤੇ ਰੂਸ ਯੂਕਰੇਨ ਸੰਘਰਸ਼ ਨੂੰ ਖਤਮ ਕਰਨ ਲਈ ਤੇ ਸ਼ਾਂਤੀ ਬਹਾਲ ਕਰਨ ਲਈ ਉਹਨਾਂ ਕਿਹਾ ਸੀ ਕਿ ਅਸੀਂ ਕੋਸ਼ਿਸ਼ ਕਰਾਂਗੇ, ਉਹਦੇ ਲਈ ਮਦਦ ਕਰਾਂਗੇ, ਉਹਦਾ ਉਹਨਾਂ ਵਾਅਦਾ ਵੀ ਕੀਤਾ ਸੀ।
ਹੂੰ
ਸੋ ਜਿਹੜੇ ਪੀਐਮ ਮੋਦੀ ਨੇ ਸੰਯੁਕਤ ਰਾਸ਼ਟਰ ਦਾ ਜਿਹੜਾ ਭਵਿੱਖ ਵਾਸਤੇ ਸੰਮੇਲਨ ਹੋ ਰਿਹਾ ਕਿ ਭਵਿੱਖ ਵਿੱਚ ਯੂਐਨਓ ਕੀ ਹੋਵੇ, ਕਿਸ ਤਰ੍ਹਾਂ ਦਾ ਹੋਵੇ, ਉਹਦੇ ਮੀਟਿੰਗ ਦੇ ਵਿੱਚ ਹੀ ਜ਼ੈਲੈਂਸਕੀ ਨਾਲ ਗੱਲਬਾਤ ਕੀਤੀ, ਜਿੱਥੇ ਟਰੂਡੋ ਹੋਰਾਂ ਦੀ ਆਪਾਂ ਜ਼ਿਕਰ ਕੀਤਾ ਕਿ ਉਹ ਉੱਥੇ ਭਾਸ਼ਣ ਦਿੱਤਾ ਸੀਗਾ।
ਹੂੰ ਜੀ
ਤੇ ਅਮਰੀਕਾ ਦੌਰੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੇ ਸਾਬਕਾ ਰਾਸ਼ਟਰਪਤੀ ਆ ਟਰੰਪ ਸਾਹਿਬ, ਉਹਨਾਂ ਨਾਲ ਮੁਲਾਕਾਤ ਨਹੀਂ ਉਹਨਾਂ ਦੀ ਹੋ ਸਕੀ, ਕਿਉਂਕਿ ਟਰੰਪ ਨੇ ਪਹਿਲਾਂ ਐਲਾਨ ਕੀਤਾ ਸੀਗਾ ਕਿ ਉਹ ਜਦੋਂ ਅਮਰੀਕਾ ਯਾਤਰਾ ਤੇ ਪ੍ਰਧਾਨ ਮੰਤਰੀ ਆਉਣਗੇ ਤੇ ਮੇਰੀ ਉਹਨਾਂ ਨਾਲ ਮੁਲਾਕਾਤ ਹੋਏਗੀ, ਕਿਉਂਕਿ ਉਹ ਵੀ ਆਪਣੀ ਇਲੈਕਸ਼ਨ ਚ ਰੁੱਝੇ ਆ ਤੇ ਮੋਦੀ ਹੋਰਾਂ ਦਾ ਵੀ 3 ਦਿਨ ਦਾ ਪ੍ਰੋਗਰਾਮ ਜਿਹੜਾ ਬੜਾ ਬਿਜ਼ੀ ਸੀਗਾ ਤੇ ਉਹਨਾਂ ਦੀ ਮੁਲਾਕਾਤ ਨਹੀਂ ਹੋਈ।
ਹੂੰ
ਤੇ ਇਹ ਵੀ ਲੋਕ ਦੇਖ ਰਹੇ ਆ ਕਿ ਜਿਸ ਤਰੀਕੇ ਨਾਲ ਉਹਨਾਂ ਜੋ ਬਾਈਡਨ ਦੀ ਤਾਰੀਫ ਕੀਤੀ ਹੈ ਜਗ੍ਹਾ ਜਗ੍ਹਾ, ਉਹ ਜਾਣਬੁੱਝ ਕੇ ਵੀ ਹੋ ਸਕਦਾ ਕਿ ਟਰੰਪ ਨੂੰ ਨਾ ਮਿਲੇ ਹੋਣ।
ਹੂੰ ਹੂੰ
ਪਿਛਲੀ ਵਾਰ ਜਦੋਂ ਹੋਡੀ ਮੋਦੀ ਹੋਇਆ ਸੀ ਤੇ ਉੱਥੇ ਤੇ ਜਿਹੜੇ ਆ ਪ੍ਰਧਾਨ ਮੰਤਰੀ ਮੋਦੀ, ਉਹਨਾਂ ਨੇ ਕਿਹਾ ਸੀ ਕਿ ਟਰੰਪ ਮੇਰੇ ਨਿੱਜੀ ਤੇ ਬੜੇ ਗੂੜ੍ਹੇ ਮਿੱਤਰ ਆ, ਤੇ ਉਹਨਾਂ ਨੇ ਨਾਅਰਾ ਵੀ ਦਿੱਤਾ ਸੀ ਅਬ ਕੀ ਬਾਰ ਟਰੰਪ ਸਰਕਾਰ।
ਹੂੰ ਜੀ।
ਤੇ ਇਸ ਵਾਰ ਉਹ ਇਹਨਾਂ ਗੱਲਾਂ ਤੋਂ ਬਚਦੇ ਨਜ਼ਰ ਆਏ ਆ ਕਿਤੇ ਨਾ ਕਿਤੇ, ਤੇ ਉਹਨਾਂ ਨੇ ਇਸ ਕਰਕੇ ਵੀ ਹੋ ਸਕਦਾ ਕਿ ਟਰੰਪ ਨਾਲ ਮੁਲਾਕਾਤ ਨਾ ਕੀਤੀ ਹੋਵੇ।
ਹੂੰ ਸਵਿਟਜ਼ਰਲੈਂਡ ਦੇ ਵਿੱਚ ਖੁਦਕੁਸ਼ੀ ਕੈਪਸੂਲ ਦੇ ਵਿੱਚ ਸ਼ੱਕੀ ਮੌਤ ਸੰਬੰਧੀ ਕਈ ਗ੍ਰਿਫਤਾਰ ਹੋਏ ਆ।
ਇਹ ਬੜੀ ਖਤਰਨਾਕ ਖਬਰ ਆ ਕਿ ਸਵਿਟਜ਼ਰਲੈਂਡ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਕੈਪਸੂਲ ਬਣਾਇਆ ਗਿਆ ਆ ਜਿਹਦੇ ਵਿੱਚ ਕੁਝ ਲੋਕ ਜਿਹੜੇ ਜ਼ਿੰਦਗੀ ਤੋਂ ਨਿਰਾਸ਼ ਨੇ ਜਾਂ ਡਿਪਰੈਸ਼ਨ 'ਚ ਨੇ ਜਾਂ ਕੋਈ ਇਸ ਤਰ੍ਹਾਂ ਦੇ ਆ, ਉਹ ਮੌਤ ਨੂੰ ਆਪਣੇ ਗਲੇ ਲਾ ਸਕਦੇ ਆ।
ਜੀ।
ਉਹ ਇੱਕ ਕਿਸਮ ਦਾ ਬਕਸਾ ਆ, ਉਹਦੇ ਵਿੱਚ ਵੜ ਕੇ ਤੇ ਬੰਦਾ ਅੰਦਰੋਂ ਬਟਨ ਦਬਾ ਦਿੰਦਾ ਆ ਤੇ ਉਹ 'ਚ ਨਾਈਟ੍ਰੋਜਨ ਗੈਸ ਭਰ ਜਾਂਦੀ ਆ।
ਹੂੰ ਜੀ।
ਉਹ ਇੰਨੀ ਤੇਜ਼ੀ ਨਾਲ ਹੁੰਦੀ ਕਿ ਬੰਦੇ ਨੂੰ ਕੋਈ ਦੁੱਖ ਮਹਿਸੂਸ ਨਹੀਂ ਹੁੰਦਾ, ਉਹਨੂੰ ਐਂ ਲੱਗਦਾ ਮੈਂ ਨੀਂਦ 'ਚ ਆ ਰਿਹਾ, ਤੇ ਮੁੜ ਕੇ ਉਹ ਮਰ ਜਾਂਦਾ ਆ।
ਹੂੰ ਹੂੰ ਹੂੰ
ਸੋ ਇਹਦੇ ਨਾਲ ਕਈ ਜਿੱਦਾਂ ਮਤਲਬ ਸੁਸਾਈਡ ਹੋਏ ਆ ਤੇ ਉਹਨਾਂ ਦੇ ਉੱਤੇ ਹੁਣ ਫੌਜਦਾਰੀ ਕਾਰਵਾਈ ਕੀਤੀ ਜਾ ਰਹੀ ਆ।
ਹੂੰ ਜੀ।
ਤੇ ਇਹ ਜਿਹੜਾ ਇਹਨੂੰ ਸੈਂਕਰੋ ਸੁਸਾਈਡ ਕੈਪਸੂਲ ਦਾ ਨਾਂ ਦਿੱਤਾ ਗਿਆ, ਤੇ ਇਹ ਕਈ ਲੋਕ ਹੁਣ ਤੱਕ ਇਹਦੇ 'ਚ ਜਿਹੜੇ ਇਦਾਂ ਦੀ ਖਬਰਾਂ ਆ ਰਹੀਆਂ ਕਿ ਮਰ ਗਏ ਆ।
ਹੂੰ
ਇਹ ਇੱਕ ਸੀਲਬੰਦ ਚੈਂਬਰ ਆ ਤੇ ਜਿਵੇਂ ਮੈਂ ਦੱਸਿਆ ਕਿ ਇਹਦੇ 'ਚ ਅੰਦਰ ਵੜ ਕੇ ਬੰਦਾ ਆਪੇ ਹੀ ਬਟਨ ਦਬਾਉਂਦਾ ਤੇ ਉਹ ਉਹਦੇ 'ਚ ਗੈਸ ਭਰ ਜਾਂਦੀ ਆ, ਉਹਨੂੰ ਲੱਗਦਾ ਕਿ ਮੈਨੂੰ ਨੀਂਦ ਆ ਰਹੀ, ਉਹ ਸੌਂ ਜਾਂਦਾ, ਪਰ ਉਹਦਾ ਮਿੰਟਾਂ 'ਚ ਹੀ ਜਿਹੜਾ ਦਮ ਘੁੱਟਣ ਕਰਕੇ ਮੌਤ ਹੋ ਜਾਂਦੀ ਆ।
ਹੂੰ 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 ਹੂੰ
ਤੇ ਪੱਛਮੀ ਮੁਲਕਾਂ 'ਚ ਕਈ ਕੰਪਨੀਆਂ ਇਹੋ ਜਿਹੇ ਕੈਪਸੂਲ ਬਣਾ ਰਹੀਆਂ ਨੇ। ਇੱਥੋਂ ਇਹ ਵੀ ਪਤਾ ਲੱਗਦਾ ਹੈ ਕਿ ਇਹਨਾਂ ਮੁਲਕਾਂ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਜਿੱਥੋਂ ਦੀ ਤਹਿਜ਼ੀਬ ਬੜੀ ਐਡਵਾਂਸ ਆ, ਜਿੱਥੋਂ ਦੀ ਇਕਨੋਮੀ ਬੜੀ ਸਟਰੋਂਗ ਆ, ਉੱਥੇ ਲੋਕ ਜਿਹੜੇ ਆ ਉਹ ਜ਼ਿੰਦਗੀ ਤੋਂ ਕਿਸ ਤਰ੍ਹਾਂ ਪਰੇਸ਼ਾਨ ਨੇ ਜਾਂ ਸਤਾਏ ਹੋਏ ਨੇ, ਇਹ ਚੀਜ਼ਾਂ ਵੀ ਲੱਗਦੀਆਂ।
ਹੂੰ ਹੂੰ
ਇੱਥੇ ਹੋਰ ਸਟੱਡੀ ਜਿਹੜੀ ਆ ਆਉਣੀ ਚਾਹੀਦੀ ਆ, ਵੱਖ-ਵੱਖ ਵਿਦਵਾਨਾਂ ਨੂੰ, ਯੂਨੀਵਰਸਿਟੀਆਂ ਨੂੰ ਇੱਥੇ ਖੋਜ ਕਰਨੀ ਚਾਹੀਦੀ ਹੈ ਵੀ ਕੀ ਕਾਰਨ ਨੇ ਕਿ ਲੋਕ ਆਪਣੀ ਜ਼ਿੰਦਗੀ ਜਿਹੜੀ ਇਸ ਤਰ੍ਹਾਂ ਗਵਾਉਣਾ ਚਾਹੁੰਦੇ ਆ।
ਹੂੰ ਹੂੰ
ਭਾਰਤ ਵਰਗੇ ਜਾਂ ਹੋਰ ਗਰੀਬ ਮੁਲਕਾਂ 'ਚ ਆਪਾਂ ਕਹਿ ਦਿੰਦੇ ਆ ਕਿ ਕਰਜ਼ਿਆਂ ਨਾਲ ਸਤਾਏ ਹੋਏ ਲੋਕ ਆ, ਰੋਜੀ ਰੋਟੀ ਦਾ ਕੋਈ ਸਾਧਨ ਨਹੀਂ ਆ ਤੇ ਲੋਕ ਜ਼ਿੰਦਗੀ ਤੋਂ ਤੰਗ ਨੇ।
ਜੀ। ਹੂੰ
ਤੇ ਜਿਹੜੇ ਮੁਲਕ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਬੜੇ ਖੁਸ਼ਹਾਲ ਆ, ਸਾਡੀ ਇਕਨੋਮੀ ਬੜੀ ਸਟਰੋਂਗ ਆ, G8 country ਵਰਗੇ ਕੰਟਰੀ, ਸਵਿਟਜ਼ਰਲੈਂਡ ਕੋਈ ਮਾੜਾ ਕੰਟਰੀ ਤਾਂ ਦੁਨੀਆ ਦਾ ਸਭ ਤੋਂ ਵਧੀਆ ਕੰਟਰੀ ਗਿਣਿਆ ਜਾਂਦਾ।
ਹੂੰ ਜੀ। ਜੀ।
ਜੇ ਉੱਥੇ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਤੇ ਬਾਕੀ ਦੁਨੀਆ ਦਾ ਫਿਰ ਜਿਹੜਾ ਉਹ ਕੀ ਕਿਹਾ ਜਾ ਸਕਦਾ।
ਪਾਕਿਸਤਾਨ ਦੇ ਵਿੱਚ ਪਰਿਵਾਰ ਦੇ ਸਾਹਮਣੇ ਹੀ ਨਾਬਾਲਗ ਦੇ ਨਾਲ ਸਮੂਹਕ ਜਬਰ ਜਨਾਹ ਤੇ ਕਾਰ ਰੋਕ ਕੇ ਲੁੱਟਮਾਰ ਕਰਨ ਤੋਂ ਬਾਅਦ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੀ।
ਪਾਕਿਸਤਾਨ ਹੋਵੇ, ਭਾਰਤ ਹੋਵੇ, ਲਗਾਤਾਰ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਉਹ ਸਾਡੇ ਸਾਹਮਣੇ ਆਉਂਦੀਆਂ। Punjab ਦੇ ਵਿੱਚ ਇਹ ਘਟਨਾ ਹੋਈ ਹੈ ਪਾਕਿਸਤਾਨ ਵਾਲੇ ਪਾਸੇ ਦੇ।
ਹੂੰ
ਇੱਕ ਪਰਿਵਾਰ ਜਿਹੜਾ ਸੀਗਾ ਉਹ ਆਪਣੇ ਇੱਕ ਬੰਦਾ ਆਪਣੀ ਪਤਨੀ ਨਾਲ ਤੇ ਦੋ ਬੱਚਿਆਂ ਨਾਲ ਤੇ ਇੱਕ ਉਹਦੀ 17 ਸਾਲ ਦੀ ਭਤੀਜੀ ਵੀ ਸੀ ਉਹਦੇ ਨਾਲ, ਉਹ ਬਹਾਵਲ ਨਗਰ ਵੱਲ ਨੂੰ ਆ ਰਿਹਾ ਸੀਗਾ ਤੇ ਪਾਕਪੱਟਮ ਜਿਹੜੀ ਜਗ੍ਹਾ ਆ, ਫਰੀਦ ਸਾਹਿਬ ਦਾ ਜਿਹੜਾ ਜਗ੍ਹਾ ਆ, ਉਹਦੇ ਨੇੜੇ ਉਹਨਾਂ ਦੀ ਕਾਰ ਨੂੰ ਲੁਟੇਰੇ ਜਿਹੜੇ ਹਥਿਆਰਬੰਦ ਉਹ ਰੋਕ ਲੈਂਦੇ ਆ ਚਾਰ, ਤੇ ਉਹਨਾਂ ਦੀ ਪਹਿਲੋਂ ਕਾਰ ਦਾ ਪਿੱਛਾ ਕਰਦੇ, ਫਿਰ ਉਹਨੂੰ ਰੋਕ ਲੈਂਦੇ ਆ।
ਹੂੰ ਜੀ। ਹੂੰ ਹੂੰ ਜੀ। ਹੂੰ
ਫਿਰ ਉਹਨਾਂ ਕੋਲ ਜੋ ਕੁਝ ਨਗਦੀ, ਸੋਨੇ ਦੇ ਗਹਿਣੇ, ਮੋਬਾਈਲ ਫੋਨ, ਸਾਰਾ ਕੁਝ ਤੇ ਕਾਰ ਦੀ ਚਾਬੀ ਵੀ ਖੋਹ ਲੈਂਦੇ ਆ।
ਹੂੰ
ਤੇ ਇਸ ਤੋਂ ਬਾਅਦ ਜਿਹੜੀ ਉਹਦੀ ਭਤੀਜੀ ਹੈ 17 ਸਾਲਾਂ ਦੀ ਲੜਕੀ, ਉਹਨੂੰ ਦੋ ਵਿਅਕਤੀ ਖਿੱਚ ਕੇ ਖੇਤਾਂ 'ਚ ਲੈ ਜਾਂਦੇ ਆ ਤੇ ਦੋ ਜਿਹੜੇ ਆ ਉਹ ਜਿਹੜੀ ਕਾਰ ਰੋਕੀ ਆ ਉਹਨਾਂ ਤੇ ਨਿਗਰਾਨੀ ਰੱਖਣ ਲਈ ਬੰਦੂਕਾਂ ਲੈ ਕੇ ਉੱਥੇ ਖੜੇ ਰਹਿੰਦੇ ਆ।
ਹੂੰ
ਤੇ ਇੱਕ ਸਨਸਨੀਖੇਜ ਇਹ ਵਾਰਦਾਤ ਜਿਹੜੀ ਹੋਈ ਆ। ਜਿਹੜੀ ਮਰੀਅਮ ਨਵਾਜ਼ ਹੈ, ਉੱਥੋਂ ਦੀ ਮੁੱਖ ਮੰਤਰੀ, ਨਵਾਜ਼ ਸ਼ਰੀਫ ਹੋਰਾਂ ਦੀ ਬੇਟੀ, ਉਹਨੇ ਕਿਹਾ ਕਿ ਜਿਹੜੀ ਇਹ ਘਟਨਾ ਹੋਈ ਆ, ਇਹਦੇ ਜਿਹੜੇ ਦੋਸ਼ੀਆਂ ਨੂੰ 48 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪੁਲਿਸ ਨੂੰ ਇਹਨੇ ਨਿਰਦੇਸ਼ ਦਿੱਤੇ ਆ। ਇਹੋ ਜਿਹੀ ਇੱਕ ਘਟਨਾ 2020 ਚ ਵੀ ਹੋਈ ਸੀਗੀ ਤੇ ਲਾਹੌਰ ਦੇ ਨੇੜੇ ਇੱਕ ਸੜਕ ਦੇ ਉੱਤੇ ਇੱਕ ਫਰਾਂਸੀਸੀ ਮੂਲ ਦਾ ਪਰਿਵਾਰ ਸੀਗਾ, ਉਹਦੇ ਦੋ ਬੱਚਿਆਂ ਦੇ ਸਾਹਮਣੇ ਹੀ ਉਹਦੇ ਨਾਲ ਜਿਹੜਾ ਸਮੂਹਕ ਬਲਾਤਕਾਰ ਕੀਤਾ ਗਿਆ ਸੀ। ਤੇ ਇੱਥੇ ਵੀ ਇਦਾਂ ਹੀ ਹੋਇਆ ਕਿ ਉਹ ਪਰਿਵਾਰ ਦੇ ਸਾਹਮਣੇ ਇੱਕ ਕਿਸਮ ਦਾ ਜਿਹੜਾ ਬਲਾਤਕਾਰ ਹੈ ਉਹ ਕੀਤਾ ਗਿਆ।
ਜੀ, ਮੁੱਖ ਮੰਤਰੀ ਸਿੱਧਾਰਮਈਆ ਦੀ ਪਟੀਸ਼ਨ ਹਾਈ ਕੋਰਟ ਦੇ ਵੱਲੋਂ ਖਾਰਜ ਕਰ ਦਿੱਤੀ ਗਈ ਹੈ ਜੀ।
ਇਹ ਮੁੱਖ ਮੰਤਰੀ ਸਿੱਧਾਰਮਈਆ ਨੂੰ ਇੱਕ ਜਿਹੜੇ ਅਧਿਕਾਰੀ ਹੁੰਦੇ ਆ ਜਾਂ ਜਿਹੜੇ ਕਿਸੇ ਸੰਵਿਧਾਨਕ ਪੋਸਟ ਤੇ ਲੋਕ ਹੁੰਦੇ ਆ, ਉਹਨਾਂ ਤੇ ਕੋਈ ਮੁਕੱਦਮਾ ਚਲਾਉਣ ਤੋਂ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਆ ਤੇ ਉਹ ਪਰਮਿਸ਼ਨ ਦਿੱਤੀ ਸੀ ਗਵਰਨਰ ਨੇ। ਤੇ ਗਵਰਨਰ ਦੀ ਜਿਹੜੀ ਹੈਗੀ ਸੀ ਉਹ ਪਟੀਸ਼ਨ ਪਾ ਕੇ ਨਾ ਹਾਈ ਕੋਰਟ 'ਚ ਕਿਹਾ ਸੀ ਕਿ ਇਹ ਜਿਹੜੀ ਆ ਇਹ ਮੈਨੂੰ ਜਾਣ ਕੇ ਬਦਨਾਮ ਕਰਨ ਲਈ ਜਾਂ ਇਦਾਂ ਕਰਿਆ ਕੀਤਾ ਗਿਆ ਆ। ਪਰ ਜਿਹੜੀ ਕਰਨਾਟਕ ਦੀ ਹਾਈ ਕੋਰਟ ਆ, ਉਹਨੇ ਉਹਨਾਂ ਦੀ ਇਹ ਪਟੀਸ਼ਨ ਜਿਹੜੀ ਆ ਉਹ ਖਾਰਜ ਕਰ ਦਿੱਤੀ ਆ, ਕਿਉਂਕਿ ਉਹਨਾਂ ਨੇ ਜਿਹੜੀ ਮੈਸੂਰ ਅਰਬਨ ਡਿਵੈਲਪਮੈਂਟ ਅਥਾਰਟੀ ਆ, ਉਹਦੇ ਇੱਕ ਜ਼ਮੀਨ ਦੇ ਘੁਟਾਲੇ ਦੇ ਮਾਮਲੇ 'ਚ ਇਹ ਜਿਹੜਾ ਇਨਕੁਆਇਰੀ ਉਹਨਾਂ ਦੀ ਹੋਣੀ ਆ। ਕਿਹਾ ਜਾਂਦਾ ਕਿ 14 ਪਲਾਟ ਇਕੱਲੇ ਉਹਨਾਂ ਨੇ ਆਪਣੀ ਵਾਈਫ ਦੇ ਨਾਂ ਹੀ ਉੱਥੇ ਅਲਾਟ ਕੀਤੇ ਹੋਏ ਆ। ਤੇ ਪਰ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਕਿਹਾ ਹੈ ਕਿ ਮੈਂ ਅਸਤੀਫਾ ਬਿਲਕੁਲ ਨਹੀਂ ਦੇ ਰਿਹਾ ਤੇ ਬੀਜੇਪੀ ਨੇ ਤੇ ਵਿਰੋਧੀਆਂ ਨੇ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਉਹਨਾਂ ਨੂੰ ਤੁਰੰਤ ਜਦੋਂ ਹੋਇਆ ਅਸਤੀਫਾ ਦੇ ਦੇਣਾ ਚਾਹੀਦਾ। ਪਰ ਸਿੱਧਾਰਮਈਆ ਨੇ ਕਿਹਾ ਕਿ ਕੋਰਟ ਨੇ ਸਿਰਫ ਮੇਰੇ ਲਈ ਤੇ ਇਨਵੈਸਟੀਗੇਸ਼ਨ ਕਰਨ ਦੀ ਕੀਤੀ ਹੈ, ਮੈਨੂੰ ਕੋਈ ਗੁਨਾਹਗਾਰ ਥੋੜਾ ਸਾਬਤ ਕੀਤਾ। ਜਦੋਂ ਕੁਝ ਹੋਊਗਾ ਫਿਰ ਦੇਖੀ ਜਾਊ, ਪਰ ਮੈਂ ਕੋਈ ਬਿਲਕੁਲ ਅਸਤੀਫਾ ਨਹੀਂ ਦਊਂਗਾ। ਇਹ ਵੀ ਇੱਕ ਨਵੀਂ ਪਰਤ ਪੈ ਗਈ ਆ ਕਿ ਭਾਵੇਂ ਬੰਦੇ ਦੀ ਅਰੈਸਟ ਵੀ ਹੋ ਜਾਏ, ਅਸਤੀਫਾ ਨਾ ਦੇਵੇ। ਕੇਜਰੀਵਾਲ ਨੇ ਨਵੇਂ ਮਾਪਦੰਡ ਵੀ ਭਾਰਤ ਦੀ ਸਿਆਸਤ 'ਚ ਲਾਗੂ ਕਰ ਦਿੱਤੇ ਆ।
ਜੀ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਮੰਗਲਵਾਰ ਨੂੰ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੇ ਉੱਤੇ ਜ਼ੋਰਦਾਰ ਹਮਲਾ ਬੋਲਿਆ।
ਕੇਜਰੀਵਾਲ ਹੋਰਾਂ ਦੀ ਆਪਾਂ ਗੱਲ ਕਰ ਰਹੇ ਸੀ ਤੇ ਅਗਲੀ ਖਬਰ ਹੈ ਵੀ ਕੇਜਰੀਵਾਲ ਨਾਲ ਸੰਬੰਧਿਤ। ਉਹ ਆਪਣੇ ਆਏ ਸੀਗੇ ਸਿਰਸਾ ਦੇ ਵਿੱਚ ਹਰਿਆਣੇ, ਉੱਥੇ ਉਮੀਦਵਾਰ ਹੈ ਹਰਪਿੰਦਰ ਸਿੰਘ ਵੀ ਇਹਨਾਂ ਦਾ ਆਮ ਆਦਮੀ ਪਾਰਟੀ ਦਾ, ਉਹਦੇ ਹੱਕ 'ਚ ਉਹਨਾਂ ਰੋਡ ਸ਼ੋਅ ਕੀਤਾ ਤੇ ਉਹਦੇ ਉਹ ਬੋਲਦਿਆਂ ਉਹਨਾਂ ਨੇ ਕਿਹਾ ਆ ਕਿ ਮੈਨੂੰ ਸਿਰਫ ਉਹਨਾਂ ਨੇ ਚੋਰ ਸਾਬਤ ਕਰਨ ਲਈ ਜਾਂ ਭ੍ਰਿਸ਼ਟਾਚਾਰੀ ਸਾਬਤ ਕਰਨ ਲਈ ਜੇਲ੍ਹ 'ਚ ਭੇਜਿਆ ਸੀਗਾ, ਤੇ ਜਦੋਂ ਹਕੀਕਤ ਇਹ ਆ ਕਿ ਉਹਨਾਂ ਦਾ ਕੋਈ ਕੱਟੜ ਤੋਂ ਕੱਟੜ ਦੁਸ਼ਮਣ ਵੀ ਹੋਵੇ, ਉਹਨੂੰ ਵੀ ਪਤਾ ਹੈ ਕਿ ਮੈਂ ਭ੍ਰਿਸ਼ਟਾਚਾਰੀ ਨਹੀਂ ਆ। ਤੇ ਕਿਉਂਕਿ ਹਰਿਆਣੇ 'ਚ 5 ਅਕਤੂਬਰ ਨੂੰ ਵੋਟਾਂ ਹੋਣੀਆਂ ਤੇ ਆਮ ਆਦਮੀ ਪਾਰਟੀ ਨੇ ਵੀ ਸਾਰੀਆਂ ਸੀਟਾਂ ਤੇ ਆਪਣੇ ਕੈਂਡੀਡੇਟ ਖੜੇ ਕੀਤੇ ਹੋਏ ਆ। ਕੱਲ ਵੀ ਉਹ ਜਦੋਂ ਆਏ, ਉਹ ਬਠਿੰਡੇ ਹੀ ਰੁਕੇ ਨੇ ਅਜੇ, ਤੇ ਬਠਿੰਡੇ ਉਹਨਾਂ ਦੀ ਮੁੱਖ ਮੰਤਰੀ Punjab ਨਾਲ ਵੀ ਮੁਲਾਕਾਤ ਹੋਈ ਆ। ਕਹਿੰਦੇ ਆ ਕਿ ਏਅਰਪੋਰਟ ਦੇ ਉੱਤੇ ਦੋਨੇ ਵੱਡੇ ਲੀਡਰ ਮਿਲੇ, ਪਰ ਦੁਆ ਸਲਾਮ ਕੀਤੀ ਤੇ ਆਪੋ ਆਪਣੇ ਰਸਤਿਆਂ ਨੂੰ ਚੱਲ ਗਏ। ਮਤਲਬ ਉਸ ਤਰ੍ਹਾਂ ਦੀਆਂ ਗਲਵੱਕੜੀਆਂ ਨਹੀਂ ਪਈਆਂ। ਤੇ ਕਈ ਲੋਕ ਇਹ ਵੀ ਅਰਥ ਕੱਢ ਰਹੇ ਆ ਕਿ ਕੇਜਰੀਵਾਲ ਤੇ ਭਗਵੰਤ ਮਾਨ ਹੋਰਾਂ ਵਿਚਕਾਰ ਵੀ ਕੋਈ ਥੋੜ੍ਹੇ ਥੋੜ੍ਹੇ ਮਤਭੇਦ ਜਿਹੜੇ ਉਹ ਜ਼ਰੂਰ ਚੱਲ ਰਹੇ ਆ, ਜਿਹੜੇ ਅਜੇ ਖੁੱਲ੍ਹ ਕੇ ਸਾਹਮਣੇ ਨਹੀਂ ਆ ਰਹੇ।
ਹੂੰ ਤਾਮਿਲਨਾਡੂ ਦੇ ਰਾਜਪਾਲ RN Ravi ਨੇ ਕਿਹਾ ਹੈ ਕਿ ਧਰਮ ਨਿਰਪੱਖਤਾ ਯੂਰਪੀ ਸੰਕਲਪ ਹੈ।
ਇਹ ਰਾਜਪਾਲ ਹੋਵੇ ਤੇ ਭਾਵੇਂ ਕੋਈ ਸਿਆਸੀ ਲੀਡਰ ਹੋਵੇ, ਜਿਹਦਾ ਪਿਛੋਕੜ RSS ਨਾ ਹੋਵੇ ਤੇ BJP ਜੋ ਕੰਮ ਕਰ ਰਿਹਾ ਹੋਵੇ, ਉਹਨਾਂ ਸਾਰਿਆਂ ਦੀ ਇੱਕੋ ਜਿਹੀ ਭਾਸ਼ਾ ਹੀ ਆ।
ਹੂੰ
ਤੇ ਉਹ ਕਹਿ ਰਿਹਾ ਕਿ ਜਿਹੜਾ ਧਰਮ ਨਿਰਪੱਖਤਾ, ਸੈਕੂਲਰਿਜ਼ਮ ਆ, ਇਹ ਭਾਰਤ ਦੀ ਕੋਈ ਜਿਹੜੀ ਆ ਇਹ ਥਾਟ ਹੀ ਨਹੀਂ ਹੈਗਾ। ਇਹ ਥਾਟ ਆਇਆ ਵਾ ਯੂਰਪ ਤੋਂ, ਤੇ ਥਾਟ ਆਇਆ ਵੀ ਤਾਂ ਆ ਕਿ ਉੱਥੇ ਜਿਹੜਾ ਕ੍ਰਿਸਚੈਨਿਟੀ ਦਾ ਤੇ ਰਜਵਾੜਿਆਂ ਦੇ ਝਗੜੇ ਹੁੰਦੇ ਸੀਗੇ, ਉੱਥੇ ਉਹਨਾਂ ਨੇ ਇੱਕ ਰਾਹ ਚੁਣਿਆ ਸੀ ਕਿ ਅਸੀਂ ਧਰਮ ਨਿਰਪੱਖ ਆ, ਭਾਰਤ ਜਿਹੜਾ ਉਹ ਕੋਈ ਧਰਮ ਨਿਰਪੱਖ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਉਹਨਾਂ ਕਿਹਾ ਕਿ ਇਹਦੀ ਗਲਤ ਵਿਆਖਿਆ ਹੋ ਰਹੀ ਆ, ਤੇ ਖਾਸ ਕਰਕੇ ਉਹ ਰਾਜਪਾਲ ਇਹੋ ਜਿਹੀਆਂ ਗੱਲਾਂ ਕਰ ਰਹੇ ਜਿੱਥੇ ਵਿਰੋਧੀ ਪਾਰਟੀਆਂ ਦੀ ਸਰਕਾਰ ਆ।
ਹੂੰ
ਹੁਣ ਤਾਮਿਲਨਾਡੂ ਦੀ ਸਰਕਾਰ ਨੂੰ ਲਗਾਤਾਰ ਰਾਜਪਾਲ ਉੱਥੋਂ ਦੇ ਤੰਗ ਕਰਦੇ ਰਹੇ ਆ, ਤੇ ਹੁਣ ਇਹ ਵੀ ਇੱਕ ਤਰ੍ਹਾਂ ਦਾ ਜਿਹੜਾ ਉਹਨਾਂ ਬਿਆਨ ਦਿੱਤਾ ਆ, ਉਹ ਕਹਿੰਦੇ ਕਿ ਧਰਮ ਨਿਰਪੱਖਤਾ ਦਾ ਅਰਥ ਹੀ ਕੀ ਆ, ਇਹ ਭਾਰਤ ਦਾ ਸੰਕਲਪ ਹੈਗਾ ਹੀ ਨਹੀਂਗਾ, ਆਪਣਾ ਸੰਕਲਪ ਹੀ ਨਹੀਂ ਹੈਗਾ।
ਹੂੰ ਹੂੰ ਹੂੰ
ਤੇ ਉਹਨਾਂ ਨੇ ਹੋਰ ਕਈ ਤਰ੍ਹਾਂ ਦੀ ਊਟਪਟਾਂਗ ਇਦਾਂ ਦੀਆਂ ਗੱਲਾਂ ਕਹੀਆਂ ਨੇ। ਉਹਨਾਂ ਕਿਹਾ ਕਿ ਜਿਹੜੀ ਇੰਦਰਾ ਗਾਂਧੀ ਸੀਗੀ, ਕਿਉਂਕਿ ਸਾਡੇ ਸੰਵਿਧਾਨ 'ਚ ਇਹ ਹੈਗਾ ਹੀ ਨਹੀਂ ਸੀ ਪਹਿਲਾਂ, ਤੇ ਇੰਦਰਾ ਗਾਂਧੀ ਨੇ 75 'ਚ ਸੈਕੂਲਰਿਜ਼ਮ ਨੂੰ ਵਿੱਚ ਘਸੋੜਿਆ ਆ। ਇਹ ਤੋਂ ਪਹਿਲਾਂ ਇਹਨੂੰ ਪੁੱਛਿਆ ਕਿ ਭਾਰਤ ਹਿੰਦੂ ਰਾਜ ਹੁੰਦਾ ਸੀਗਾ?
ਹੂੰ ਹੂੰ
ਮਤਲਬ ਜਿਹੜੇ ਇਹੋ ਜਿਹੇ ਉਹਨਾਂ ਰਾਜਪਾਲ ਬਿਠਾਏ ਹੋਏ ਆ, ਜਿਨ੍ਹਾਂ ਦਾ ਕੰਮ ਹੀ ਆ ਕਿ ਵਿਰੋਧੀਆਂ ਨੂੰ ਤੰਗ ਕਰਨਾ ਤੇ ਇਦਾਂ ਦੇ ਬੇਤੁਕੇ ਬਿਆਨ ਦੇਣੇ।
ਹੂੰ
ਸੋ ਹੁਣ ਕਾਂਗਰਸ ਨੇ ਵੀ ਕਿਹਾ ਹੈ ਕਿ ਜਿਹੜਾ ਇਹ ਬੜਾ ਇਤਰਾਜ਼ਯੋਗ ਆ, ਇਹਨੂੰ ਸਵੀਕਾਰ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਤੇ CPIM ਦੀ ਜਿਹੜੀ ਵਰਿੰਦਾ ਕਰਤ ਆ, ਉਹਨੇ ਵੀ ਕਿਹਾ ਕਿ ਬੜਾ ਸ਼ਰਮਨਾਕ ਵਰਤਾਰਾ ਆ ਕਿ ਰਾਜਪਾਲ ਕੋਈ ਇਹੋ ਜਿਹੇ ਬਿਆਨ ਦੇ ਰਿਹਾ ਸੰਵਿਧਾਨਕ ਅਹੁਦੇ ਤੇ ਬੈਠਾ।
ਹੂੰ ਹੂੰ
ਉਹਨੇ ਕਿਹਾ ਕਿ ਇਹੋ ਜਿਹੇ ਰਾਜਪਾਲ ਨੂੰ ਤੁਰੰਤ ਅਹੁਦੇ ਤੋਂ ਹਟਾ ਦੇਣਾ ਚਾਹੀਦਾ।
ਹੂੰ ਕੈਨੇਡਾ ਦੇ ਵਿੱਚ ਨਾਭਾ ਦੇ ਇੱਕ ਨੌਜਵਾਨ ਦੀ ਜਿਹੜੀ ਮੌਤ ਆ ਉਹ ਹੋਈ ਆ।
ਵੇਖੋ ਜੀ, ਕੋਈ ਸਟੂਡੈਂਟ ਜਿਹੜੇ ਇੱਥੇ ਪੜ੍ਹਨ ਆਉਂਦੇ ਆ, ਲਗਾਤਾਰ ਖਬਰਾਂ ਆਉਂਦੀਆਂ ਉਹਨਾਂ ਦੀ ਮੌਤ ਇਸ ਹਫ਼ਤੇ ਦੇ ਵਿੱਚ ਦੂਜੀ ਮੌਤ ਆ।
ਹੂੰ
ਅਜੇ ਅਸੀਂ ਕੱਲ੍ਹ ਹੀ ਖਬਰ ਕਰਕੇ ਹਟੇ ਸੀ ਕਿ ਇੱਕ ਲੜਕੀ ਦਾ ਬ੍ਰੇਨ ਹੈਮਰੇਜ ਹੋ ਗਈ ਸੀਗੀ, ਜਿਹੜੀ ਆਪਣੇ ਪਰਿਵਾਰ ਨਾਲ ਕਾਲ ਕਰ ਰਹੀ ਸੀ ਤੇ ਉਹਨੂੰ ਚੱਕਰ ਆਇਆ ਤੇ ਡਿੱਗ ਗਈ ਤੇ ਹਸਪਤਾਲ 'ਚ ਉਹਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ ਸੀ, ਸਰਜਰੀ ਤੋਂ ਬਾਅਦ ਉਹਦੀ ਮੌਤ ਹੋਈ ਆ।
ਹਾਂਜੀ।
ਤੇ ਹੁਣ ਇਹ 28 ਸਾਲਾਂ ਦਾ ਨੌਜਵਾਨ ਆ ਗੁਰਵਿੰਦਰ, ਜਿਹੜਾ ਛੋਟਾ ਨਾਂ ਇਹਦਾ ਮਨੀ ਆ, 9 ਮਹੀਨੇ ਪਹਿਲਾਂ ਕੈਨੇਡਾ ਆਇਆ ਤੇ ਉਹ ਕੰਮ ਤੇ ਹੀ ਸੀਗਾ ਜਿੱਥੇ ਉਹਨੂੰ ਆਂਦੇ ਦਿਲ ਦਾ ਦੌਰਾ ਪਿਆ ਤੇ ਉਹਦੀ ਮੌਤ ਹੋ ਗਈ ਆ।
ਹੂੰ
ਤੇ ਇਹ ਬੜੀ ਚਿੰਤਾ ਦਾ ਵਿਸ਼ਾ ਬਣ ਰਹੀਆਂ ਨੇ ਜਿਹੜੀਆਂ ਉੱਥੋਂ ਮੌਤਾਂ ਹੋ ਰਹੀਆਂ ਨੇ।
ਜੀ।
ਬਹੁਤ ਸਾਰੇ ਦੁਨੀਆ ਤੋਂ ਵਿਦਿਆਰਥੀ ਆਉਂਦੇ ਆ, ਕਦੀ ਹੋਰ ਤਰ੍ਹਾਂ ਦੀ ਖਬਰ ਕਦੀ ਜਾਂ ਸਾਨੂੰ ਸਾਡੀ ਨਜ਼ਰ 'ਚ ਨਹੀਂ ਲੰਘਦੀ ਤੇ ਜਾਂ ਫਿਰ ਖਬਰ ਆਉਂਦੀ ਨਹੀਂ।
ਹੂੰ
ਜ਼ਿਆਦਾ ਮਰਨ ਵਾਲੇ ਜਿਹੜੇ ਨੌਜਵਾਨ ਹੈ ਪੰਜਾਬੀ ਨੇ, ਭਾਰਤ ਤੋਂ ਹੋਰ ਵੀ ਲੋਕ ਆਉਂਦੇ ਨੇ, ਭਾਰਤ ਤੋਂ ਬਾਹਰੋਂ ਵੀ, ਯੂਰਪ ਤੋਂ ਹੋਰ ਲੋਕਾਂ ਤੋਂ, ਦੇਸ਼ਾਂ ਤੋਂ ਵੀ ਪੜ੍ਹਨ ਆਉਂਦੇ ਨੇ।
ਹੂੰ ਜੀ।
ਇਹਦੇ ਪਿੱਛੇ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਲਾਈਆਂ ਜਾਂਦੀਆਂ ਨੇ। ਕੁਝ ਲੋਕ ਕਹਿੰਦੇ ਨੇ ਕਿ ਸਟ੍ਰੈਸ ਬੜੀ ਹੈ ਬੱਚਿਆਂ ਨੂੰ ਇੱਥੇ ਆ ਕੇ, ਤੇ ਉਹ ਵਿਚਾਰੇ ਕਦੀ ਉਹਨਾਂ ਨੇ ਛੋਟੇ ਬੱਚੇ ਹੁੰਦੇ ਆ 10ਵੀਂ 12ਵੀਂ ਵਾਲੇ, ਤੇ ਉਹਨਾਂ ਨੇ ਇਸ ਤਰ੍ਹਾਂ ਦਾ ਸਟ੍ਰੈਸ ਲੈਵਲ ਦਾ ਸਾਹਮਣਾ ਇੰਡੀਆ 'ਚ ਰਹਿੰਦਿਆਂ ਨਹੀਂ ਕੀਤਾ ਹੁੰਦਾ ਤੇ ਉਹ ਬਰਦਾਸ਼ਤ ਨਹੀਂ ਕਰ ਪਾਉਂਦੇ। ਇਸ ਕਰਕੇ ਉਹ ਜਿਹੜੇ ਆ ਉਹ ਜਾਂ ਤੇ ਡਿਪਰੈਸ਼ਨ ਚਲ ਜਾਂਦੇ ਆ ਜਾਂ ਸੁਸਾਈਡ ਕਰ ਲੈਂਦੇ ਆ ਜਾਂ ਉਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ।
ਹੂੰ ਜੀ।
ਦੂਜੇ ਪਾਸੇ ਕੁਝ ਲੋਕਾਂ ਦਾ ਮੰਨਣਾ ਹੈ ਕਿ ਇਹ ਬੱਚੇ ਜਿਹੜੇ ਆ ਇਹ ਕਿਤੇ ਨਾ ਕਿਤੇ ਡਰੱਗੀ ਨੇ ਤੇ ਡੋਜ਼ ਜਿਹੜੀ ਆ ਵੱਧ ਘੱਟ ਹੋ ਜਾਂਦੀ ਆ, ਜਿਹਦੇ ਕਰਕੇ ਗੜਬੜ ਹੁੰਦੀ ਆ।
ਹੂੰ
ਤੇ ਜਿਹੜੀ ਇੱਥੇ ਕੈਮੀਕਲ ਡੋਜ਼ ਮਿਲਦੀ ਵੀ ਆ, ਦਵਾਈ ਮਿਲਦੀ ਆ ਜਿਹੜੀ ਖਾਂਦੇ ਆ ਲੋਕ ਇਹ ਜਾਂ ਜੋ ਵੀ ਕਰਦੇ ਆ, ਉਹ ਭਾਰਤ ਵਿੱਚ ਮਿਲਣ ਵਾਲੀ ਨਾਲੋਂ ਅਲੱਗ ਤਰ੍ਹਾਂ ਦੀ ਹੈ। ਇਹਦੇ ਵਿੱਚ ਕੈਮੀਕਲ ਸਾਲਟ ਕੁਝ ਅਲੱਗ ਨੇ ਜਿਹੜੇ ਉਹਨਾਂ ਦੇ ਯੂਜ਼ ਟੂ ਨਹੀਂ ਹੁੰਦੇ ਲੈਣ ਦੇ, ਤੇ ਇਸ ਕਰਕੇ ਵੀ ਕਈ ਵਾਰ ਗੜਬੜ ਹੁੰਦੀ ਆ। ਹੁਣ ਅਸੀਂ ਦਾਅਵੇ ਨਾਲ ਨਹੀਂ ਕਹਿ ਸਕਦੇ ਕਿ ਬੱਚੇ ਦੀ ਮੌਤ ਕਿਸੇ ਡਰੱਗ ਕਰਕੇ ਹੋਈ ਆ, ਹੋ ਸਕਦਾ ਉਹਨੂੰ ਦਿਲ ਦਾ ਦੌਰਾ ਵੀ ਪਿਆ ਹੋਵੇ, ਪਰ ਕੀ ਕਾਰਨ ਹੈ ਇਹਦੇ ਤੇ ਵੀ ਇੱਕ ਸਿਰ ਜੋੜ ਕੇ ਬਹਿਸ ਹੋਣੀ ਚਾਹੀਦੀ ਆ ਜਾਂ ਇਹਦੀ ਪੜਤਾਲ ਹੋਣੀ ਚਾਹੀਦੀ ਆ ਵੀ ਕੀ ਕਾਰਨ ਆ ਕਿ ਸਾਡੇ ਪੰਜਾਬੀ ਬੱਚੇ ਲਗਾਤਾਰ ਹਰ ਹਫ਼ਤੇ ਕਦੀ ਵੈਨਕੂਵਰ ਤੋਂ ਖਬਰ ਆ ਜਾਂਦੀ ਆ, ਕਦੀ ਇੱਥੋਂ ਆ ਜਾਂਦੀ ਆ, ਤੇ ਹਾਲਾਂਕਿ ਦੂਜੇ ਮੁਲਕਾਂ ਤੋਂ ਵੀ ਆ ਰਹੇ, ਉਹਨਾਂ ਦੀ ਕਦੀ ਕੋਈ ਖਬਰ ਇਦਾਂ ਨੋਟ ਨਹੀਂ ਕੀਤੀ ਜਾਂਦੀ। ਤੇ ਇਹਦੇ ਪਿੱਛੇ ਕਾਰਨ ਕੀ ਆ, ਇਹ ਜ਼ਰੂਰ ਤਲਾਸ਼ਣੇ ਚਾਹੀਦੇ ਆ। ਜਿਹੜੀ ਸਾਡੀ ਕਮਿਊਨਿਟੀ ਆ, ਉਹਨੂੰ ਵੀ ਇਹਦੇ ਬਾਰੇ ਫਿਕਰਮੰਦੀ ਆਪਣੀ ਜ਼ਾਹਰ ਕਰਨੀ ਚਾਹੀਦੀ ਆ।
ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਦੂਜੇ ਪੜਾਅ ਦੀਆਂ 26 ਸੀਟਾਂ ਦੇ ਲਈ ਚੋਣ ਪ੍ਰਚਾਰ ਜਿਹੜਾ ਸੋਮਵਾਰ ਨੂੰ ਖਤਮ ਹੋ ਗਿਆ ਜੀ।
ਬਿਲਕੁਲ ਜੀ, ਹੁਣ ਉੱਥੇ ਦੂਜੇ ਪੜਾਅ ਦੀ ਚੋਣ ਹੋਣੀ ਆ ਬੁੱਧਵਾਰ ਨੂੰ, ਇਸ ਕਰਕੇ ਜਿਹੜੀਆਂ 26 ਸੀਟਾਂ ਦਾ ਪ੍ਰਚਾਰ ਖਤਮ ਹੋ ਗਿਆ। ਕਾਫੀ ਦਿਨਾਂ ਤੋਂ ਉੱਥੇ ਘਮਸਾਨ ਮਚਿਆ ਸੀ, ਕਦੀ ਅਮਿਤ ਸ਼ਾਹ ਜਾ ਰਹੇ ਸੀ, ਕਦੀ ਪ੍ਰਧਾਨ ਮੰਤਰੀ ਮੋਦੀ ਜਾ ਰਹੇ ਸੀ, ਆਪਣੇ ਕਾਂਗਰਸ ਦੇ ਲੀਡਰ ਵੀ ਬਾਰ-ਬਾਰ ਉੱਥੇ ਗਏ ਆ, ਮੱਲਿਕਾਰਜੁਨ ਖੜਗੇ ਤੇ ਰਾਹੁਲ ਗਾਂਧੀ ਹੋਰੀਂ, ਤੇ ਇੱਕ ਦੂਜੇ ਦੇ ਉੱਤੇ ਕਾਫੀ ਜ਼ਿਆਦਾ ਉਹਨਾਂ ਦੇ ਸਖਤ ਬਿਆਨ ਆਉਂਦੇ ਰਹੇ ਆ। ਸੋ ਹੁਣ ਇਹ ਜਿਹੜੀਆਂ ਦੂਜੇ ਪੜਾਅ ਚ ਰਜੌਰੀ, ਪੁੰਛ, ਰਿਆਸੀ, ਗੰਦਰਬਲ, ਸ਼੍ਰੀਨਗਰ ਤੇ ਬਡਗਾਮ ਜ਼ਿਲ੍ਹਿਆਂ 'ਚ ਜਿਹੜੀਆਂ ਇਹ ਚੋਣਾਂ ਹੋਣੀਆਂ ਨੇ, 239 ਉਮੀਦਵਾਰ ਨੇ। ਪਿਛਲੀ ਵਾਰ ਚੋਣਾਂ ਦੀ ਪਰਸੈਂਟੇਜ ਜਿਹੜੀ ਆ ਵੋਟਾਂ ਦੀ ਕਾਫੀ ਜ਼ਿਆਦਾ ਰਹੀ ਆ। ਉਮੀਦ ਕੀਤੀ ਜਾ ਸਕਦੀ ਆ ਕਿ ਐਤਕੀਂ ਫਿਰ ਲੋਕ ਬਾਹਰ ਨਿਕਲਣਗੇ, ਚੰਗੀ ਤਰ੍ਹਾਂ ਵੋਟਾਂ ਪਾਉਣਗੇ ਤੇ ਇੱਕ ਚੰਗੀ ਸਰਕਾਰ ਜਿਹੜੀ ਉਹ ਬਣ ਸਕੂਗੀ।
ਜੀ। Punjab ਕੈਬਨਿਟ ਦੇ ਵਿੱਚ ਵਿਸਥਾਰ ਦੇ ਨਾਲ ਨਾਲ ਪ੍ਰਸ਼ਾਸਨਿਕ ਪੱਧਰ ਅਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਵੀ ਤਬਾਦਲਿਆਂ ਦਾ ਦੌਰ ਜਿਹੜਾ ਨਿਰੰਤਰ ਜਾਰੀ ਹੈ।
ਬਿਲਕੁਲ ਜੀ, ਇਹ 124 IPS ਤੇ PPS ਅਧਿਕਾਰੀ ਜਿਹੜੇ ਆ ਉਹਨਾਂ ਦੇ ਤਬਾਦਲੇ ਹੋਏ ਆ, 143 DSP ਤੇ ASP ਜਿਹੜੇ ਆ ਉਹਨਾਂ ਦੇ ਤਬਾਦਲੇ ਕੀਤੇ ਗਏ ਆ। ਕਿਉਂਕਿ ਕੁਦਰਤੀ ਆ, ਜਦੋਂ ਕੋਈ ਕੈਬਨਿਟ ਰੀਸ਼ਫਲ ਹੁੰਦੀ ਆ ਤੇ ਜਿਹੜੇ ਮੰਤਰੀ ਬਣਦੇ ਆ ਉਹ ਆਪੋ ਆਪਣੇ ਇਲਾਕਿਆਂ 'ਚ ਜਾਂ ਆਪੋ ਆਪਣੇ ਡਿਪਾਰਟਮੈਂਟਾਂ 'ਚ ਆਪਣੀ ਮਰਜ਼ੀ ਦੇ ਅਫਸਰ ਲੈਣਾ ਚਾਹੁੰਦੇ ਹੁੰਦੇ ਆ, ਤੇ ਉਹ ਮੁੱਖ ਮੰਤਰੀ ਨਾਲ ਸਲਾਹ ਕਰਕੇ ਸ਼ਾਇਦ ਇਦਾਂ ਦਾ ਕੋਈ ਉਹਨਾਂ ਤਾਲਮੇਲ ਕੀਤਾ ਹੋਵੇ ਕਿ ਕਿਹੜੇ ਅਫਸਰਾਂ ਨਾਲ ਜਿਹੜਾ ਮੇਰੀ ਕੈਮਿਸਟਰੀ ਜ਼ਿਆਦਾ ਮਿਲਦੀ ਆ, ਕਿੰਨਾ ਕੁ ਮੈਂ ਵਧੀਆ ਤਰੀਕੇ ਨਾਲ ਆਪਣੀ ਪਰਫਾਰਮੈਂਸ ਦਿਖਾ ਸਕਦਾ। ਇਸ ਕਰਕੇ ਵੱਡੀ ਪੱਧਰ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹਦੇ ਵਿੱਚ ਵੀ ਤਬਾਦਲੇ ਹੋਏ ਆ। ਦੂਜੇ ਪਾਸੇ ਜਿਹੜਾ ਇਹ ਕੈਬਨਿਟ ਦੀ ਰੀਸ਼ਫਲ ਹੋਈ ਆ, ਉਹਨੂੰ ਲੈ ਕੇ ਜਿਹੜੇ ਵਿਰੋਧੀ ਆ ਉਹ ਆ ਤੰਜ ਕੱਸ ਰਹੇ ਆ ਭਗਵੰਤ ਮਾਨ ਦੇ ਸਰਕਾਰ ਦੇ ਉੱਤੇ ਕਿ ਢਾਈਆਂ ਸਾਲਾਂ 'ਚ ਇਹ ਚੌਥੀ ਵਾਰ ਹੋ ਗਿਆ, ਤੇ ਕਹਿੰਦੇ ਇੱਕ ਮੰਤਰੀ ਨੂੰ ਮਹੀਨੇ ਹੀ ਚਾਰ ਮਿਲਦੇ ਆ ਤੇ ਉਹ ਆਪਣੀ ਜਿਹੜੀ ਆ ਪਰਫਾਰਮੈਂਸ ਦਿਖਾ ਕਿੱਦਾਂ ਸਕਦਾ ਆ। ਤੇ ਉਹਨਾਂ ਨੇ ਕਾਫੀ ਸਾਰੇ ਇਦਾਂ ਦੇ ਇਲਜ਼ਾਮ ਲਾਏ, ਜਿਹਦੇ ਵਿੱਚ ਰਾਜਾ ਵੜਿੰਗ ਨੇ ਵੀ ਇਹ ਗੱਲ ਕਹੀ ਆ ਕਿ ਬਾਰ-ਬਾਰ ਇਹ ਰੀਸ਼ਫਲ ਕਰਦੇ ਆ। ਤੇ ਦੂਜੇ ਪਾਸੇ ਜਿਹੜੇ ਹੈਗੇ ਨੇ ਜਲੰਧਰ ਤੋਂ ਪ੍ਰਗਟ ਸਿੰਘ ਹੋਰੀਂ, ਜਿਹੜੇ ਸਪੋਰਟਸਮੈਨ ਵੀ ਨੇ ਵੱਡੇ, ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਨੇ ਕਿਹਾ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਜਿਹੜੀ ਰੇਤ ਆ, ਜਿਹੜੀ ਮਾਈਨਿੰਗ ਆ, ਉਹਦੇ ਤੋਂ ਹੀ 20,000 ਕਰੋੜ ਰੁਪਈਆ ਦਾ ਮੁਨਾਫਾ ਲਿਆ ਕਰੂਗੀ Punjab ਸਰਕਾਰ। ਪਰ ਉਹਨਾਂ ਨੇ ਬਾਰ-ਬਾਰ ਆਪਣੇ ਮੰਤਰੀ ਤੇ ਬਦਲਤੇ ਆ, ਪਰ ਇਦਾਂ ਦਾ ਮੁਨਾਫਾ ਕੋਈ ਸਾਹਮਣੇ ਨਹੀਂ ਆਇਆ। ਤੇ ਉਹਨਾਂ ਨੇ ਕਿਹਾ ਕਿ ਇਹ ਦਾਅਵੇ ਸਾਰੇ ਫੋਕੇ ਸਾਬਤ ਹੋਏ ਆ। ਤੇ ਬਿਕਰਮਜੀਤ ਮਜੀਠੀਆ ਨੇ ਵੀ ਇੱਕ ਵੀਡੀਓ ਜਾਰੀ ਕੀਤੀ ਰਿੰਦਰ, ਉਹਨਾਂ ਨੇ ਕਿਹਾ ਕਿ ਜਿਹੜਾ ਕੁਲਦੀਪ ਧਾਰੀਵਾਲ ਆ ਉਹਦੇ ਹਲਕੇ ਵਿੱਚ ਰਾਵੀ ਦੇ ਉੱਤੇ ਅਜਨਾਲਾ ਜਿਹੜੀ ਬੈਲਟ ਆ, ਉਹਦੇ ਵਿੱਚ ਲਗਾਤਾਰ ਜਿਹੜੀ ਆ ਉੱਥੇ ਕਾਫੀ ਸਾਰੇ ਟਰੱਕਾਂ ਦੀ ਉਹ ਵੀਡੀਓ ਜਿਹੜੀ ਉਹ ਦਿਖ ਰਹੀ ਆ ਤੇ ਉੱਥੇ ਉਹ ਜਿਹੜੀ ਆ ਉਹ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਉਹ ਕਹਿੰਦੇ ਆ ਵੀ ਜਾਂ ਤੇ ਫਿਰ ਇਹ ਸਰਕਾਰਾਂ ਆਪ ਰਲੀਆਂ ਹੋਈਆਂ ਨੇ ਤੇ ਜਾਂ ਫਿਰ ਕੀ ਕਾਰਨ ਆ ਕਿ ਕੈਬਨਿਟ ਮੰਤਰੀ ਦਾ ਹਲਕਾ ਹੋਵੇ ਤੇ ਉੱਥੇ ਰੁਕਦੀ ਨਹੀਂ। ਤੇ ਕਈ ਲੋਕਾਂ ਦਾ ਤਾਂ ਕਹਿਣਾ ਇਹ ਆ ਕਿ ਕੈਬਨਿਟ ਮੰਤਰੀ ਕੋਲ ਕੋਈ ਤਾਕਤ ਹੀ ਨਹੀਂ ਵਿਚਾਰੇ ਕੋਲ, ਉਹਦੇ ਸਾਰੇ ਪਰ ਕੁਤਰ ਦਿੱਤੇ ਗਏ ਆ ਤੇ ਉਹ ਚਾਹ ਕੇ ਵੀ ਕੋਈ ਚੀਜ਼ ਕੰਮ ਨਹੀਂ ਕਰ ਸਕਦਾ।
ਜੀ, Punjab ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਟ੍ਰੇਨਿੰਗ ਮੁਹੱਈਆ ਕਰਾਉਣ ਦੇ ਮਕਸਦ ਦੇ ਨਾਲ ਫਿਨਲੈਂਡ ਦੀ ਯੂਨੀਵਰਸਿਟੀ ਆਫ ਤੁਰਕੂ ਵਿਖੇ ਭੇਜਣ ਦਾ ਫੈਸਲਾ ਕੀਤਾ ਹੈ।
ਇਹ ਹਰਜੋਤ ਬੈਂਸ ਹੋਰਾਂ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਆ ਕਿ ਪ੍ਰਾਇਮਰੀ ਸਕੂਲ ਦੇ ਅਧਿਆਪਕ ਜਿਹੜੇ ਆ ਉਹਨਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਜਿਹੜੀ ਟ੍ਰੇਨਿੰਗ ਆ ਉਹ ਦਿੱਤੀ ਜਾਣੀ ਆ। ਵੈਸੇ ਚੰਗੀ ਗੱਲ ਆ ਜੇ ਇਦਾਂ ਦਾ ਕੁਝ ਹੋਵੇ, ਪਰ ਪਹਿਲਾਂ ਹਰਜੋਤ ਬੈਂਸ ਹੋਰਾਂ ਨੂੰ ਇਹ ਚਾਹੀਦਾ ਕਿ Punjab ਦੇ ਪ੍ਰਾਇਮਰੀ ਸਕੂਲਾਂ 'ਚ ਅਧਿਆਪਕ ਤੇ ਪੂਰੇ ਕਰਨ। ਸਾਰੇ ਸਰਕਾਰੀ ਸਕੂਲਾਂ 'ਚ ਜਿਹੜੇ ਅਧਿਆਪਕ ਆ ਉਹਨਾਂ ਦੀਆਂ ਪੋਸਟਾਂ ਖਾਲੀ ਆ ਤੇ ਬੱਚੇ ਉੱਥੇ ਸਕੂਲਾਂ 'ਚ ਇਸ ਕਰਕੇ ਵੀ ਨਹੀਂ ਲੋਕੀ ਦਾਖਲ ਕਰਾਉਂਦੇ ਕਿ ਪੜ੍ਹਾਈ ਦਾ ਕੋਈ ਪ੍ਰਬੰਧ ਹੀ ਨਹੀਂ ਹੈਗਾ। ਤੇ ਜਿਹੜੇ ਇਹ ਪ੍ਰਾਇਮਰੀ ਸਕੂਲਾਂ ਦੇ ਅਧਿਆਪਕ ਨੇ, ਮੈਂ ਸਮਝਦਾ ਕਿ ਇਹਨਾਂ ਨੂੰ ਇਹ ਵੀ ਬਾਰ-ਬਾਰ ਜਿਹੜਾ ਉੱਤੇ ਪੜਚੋਲ ਵੀ ਕਰਨੀ ਚਾਹੀਦੀ ਆ ਤੇ ਰਿਵਿਊ ਮੀਟਿੰਗਾਂ ਕਰਨੀਆਂ ਚਾਹੀਦੀਆਂ ਕਿ ਜਿਹੜੇ 22 ਚ 23 ਚ ਇਹਨਾਂ ਨੇ ਭੇਜੇ ਆ ਬਾਹਰ, ਉਹਨਾਂ ਨੇ ਆ ਕੇ ਕੀ ਆਪਣੀ ਪਰਫਾਰਮੈਂਸ ਦਿਖਾਈ ਆ, ਕੀ ਉਹਨਾਂ ਸਕੂਲਾਂ 'ਚ ਕੋਈ ਸੁਧਾਰ ਹੋਇਆ, ਜਿੱਥੋਂ ਸਿੱਖ ਕੇ ਆਏ, ਕੀ ਉਹ ਚੀਜ਼ਾਂ ਲਾਗੂ ਕੀਤੀਆਂ ਨੇ ਕਿ ਖਾਲੀ ਇਹ ਨੰਬਰ ਬਣਾਉਣ ਲਈ ਕਿ ਇੰਨੇ ਭੇਜਤੇ, ਇੰਨੇ ਭੇਜਤੇ, ਉਹ ਕਰੀ ਜਾ ਰਹੇ ਆ। ਤੇ ਜਿਹੜੇ ਪ੍ਰਾਇਮਰੀ ਅਧਿਆਪਕ ਨੇ JBT, ਉਹਨਾਂ ਬਾਰੇ ਵੀ ਇਹ ਮੈਨੂੰ ਤੇ ਸ਼ੰਕਾ ਆ ਕਿ ਜੇ ਹਾਇਰ ਐਜੂਕੇਸ਼ਨ ਵਾਲੇ ਜਾਂ ਘੱਟੋ ਘੱਟ ਜਿਹੜੇ BEd MEd ਕੀਤੇ ਹੋਏ ਮਿਡਲ ਸਕੂਲਾਂ 'ਚ, ਹਾਈ ਸਕੂਲਾਂ ਦੇ ਟੀਚਰ ਨੇ, ਉਹ ਤਾਂ ਸ਼ਾਇਦ ਇਹਨਾਂ ਚੀਜ਼ਾਂ ਨੂੰ ਪਕੜ ਪਾਉਣ, ਪਰ ਪ੍ਰਾਇਮਰੀ ਅਧਿਆਪਕ ਜਿਹੜੇ JBT ਆ, 10ਵੀਂ ਪਾਸ ਤੋਂ ਬਾਅਦ JBT ਕੀਤੀ ਹੁੰਦੀ ਆ, ਉਹ ਉਹਨਾਂ ਨੂੰ ਭਾਵੇਂ ਤੁਸੀਂ ਅਮਰੀਕਾ ਘੱਲ ਦਿਓ, ਕੈਨੇਡਾ ਘੱਲ ਦਿਓ, ਮਾਫ ਕਰਨਾ ਕਿਸੇ ਨੂੰ ਬੁਰਾ ਲੱਗ ਸਕਦਾ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਹੂ ਬਹੂ ਨੀਤੀਆਂ ਨੂੰ ਸਮਝ ਸਕਦੇ ਆ, ਪਕੜ ਸਕਦੇ ਆ ਤੇ ਵਾਪਸ ਜਾ ਕੇ ਆਪਣੇ ਮੁਲਕ 'ਚ ਲਾਗੂ ਕਰ ਸਕਦੇ ਆ। ਸੋ ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਜ਼ਰੂਰ ਆਪਣੇ ਜਿਹੜੀ ਪਬਲਿਸਿਟੀ ਉਹ ਕਰਨ ਲਈ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਕਿ 100 ਹੈੱਡਮਾਸਟਰਾਂ ਨੂੰ IIM Ahmedabad ਵਿੱਚ ਵਿਖੇ ਲੀਡਰਸ਼ਿਪ ਟ੍ਰੇਨਿੰਗ ਵਾਸਤੇ ਭੇਜਣਾ ਤੇ ਜਿਹੜੇ ਅਧਿਆਪਕ ਇੱਛੁਕ ਨੇ ਬਾਹਰ ਜਾਣ ਦੇ, ਜਾ ਕੇ ਟ੍ਰੇਨਿੰਗ ਲੈਣ ਦੇ, ਉਹ 24 ਸਤੰਬਰ 24 ਤੋਂ ਆਨਲਾਈਨ ਜਿਹੜੇ ਅਪਲਾਈ ਕਰ ਦੇਣ ਤੇ ਉਹਨਾਂ ਨੂੰ ਸਮੁੱਚੀ ਜਾਣਕਾਰੀ ਸਾਡੀ ਵੈਬਸਾਈਟ ਤੋਂ ਮਿਲ ਜੂਗੀ ਤੇ ਉਹਨਾਂ ਨੂੰ ਅਸੀਂ ਮੌਕਾ ਦੇਵਾਂਗੇ ਕਿ ਉਹ ਫਿਨਲੈਂਡ ਜਾ ਕੇ ਉੱਥੋਂ ਦੇ ਸਿਸਟਮ ਨੂੰ ਸਮਝਣ, ਪੜ੍ਹਨ ਤੇ ਆ ਕੇ ਆਪਣੇ ਬੱਚਿਆਂ ਤੇ ਲਾਗੂ ਕਰਨ। ਪਰ ਮੈਂ ਜਿਵੇਂ ਕਹਿ ਰਿਹਾ ਕਿ ਇਹਦੀਆਂ ਰਿਵਿਊ ਮੀਟਿੰਗ 6 ਮਹੀਨਿਆਂ ਬਾਅਦ ਜ਼ਰੂਰ ਹੋਣੀਆਂ ਚਾਹੀਦੀਆਂ। ਜੇ ਇੰਨਾ ਪੈਸਾ ਖਰਚ ਕੇ ਉਹਨਾਂ ਨੂੰ ਬਾਹਰ ਭੇਜਿਆ ਜਾਂਦਾ ਤੇ ਕੀ ਉਹਨਾਂ ਨੇ ਆ ਕੇ ਆਪਣੇ ਸਕੂਲਾਂ 'ਚ ਕੋਈ ਸੁਧਾਰ ਲਿਆਂਦਾ ਜਾਂ ਨਹੀਂ ਲਿਆਂਦਾ? ਜੇ ਲਿਆਂਦਾ ਤੇ ਬਹੁਤ ਅੱਛੀ ਗੱਲ ਆ, ਨਹੀਂ ਲਿਆਂਦਾ ਤੇ ਫਿਰ ਉਹਦੇ ਬਾਰੇ ਇਹਨਾਂ ਨੂੰ ਅੱਗੇ ਕਾਰਵਾਈ ਕਰਨੀ ਬਣਦੀ ਆ।
ਸਰਕਾਰ ਦੇ ਵੱਲੋਂ ਕਿਸਾਨਾਂ ਦੇ ਨਾਲ ਗੱਲਬਾਤ ਦੀ ਸ਼ੁਰੂਆਤ ਕੀਤੀ ਗਈ। ਖੇਤੀ ਮੰਤਰੀ ਨੇ ਕਿਸਾਨ ਆਗੂਆਂ ਨੂੰ MSP ਸਣੇ ਹੋਰ ਮੰਗਾਂ ਦੇ ਹੱਲ ਦਾ ਭਰੋਸਾ ਦਿੱਤਾ ਹੈ।
ਇਹ ਕਿਸਾਨਾਂ ਦੇ ਇੱਕ ਡੈਲੀਗੇਟ ਦੀ ਗੱਲਬਾਤ ਕਹਿ ਰਹੇ ਆ ਕਿ ਸਰਕਾਰ ਨਾਲ ਹੋਈ ਆ, ਉਹਦੇ ਵਿੱਚ ਸਰਕਾਰ ਨੇ ਸੁਝਾਅ ਮੰਗੇ ਆ ਤੇ ਕਿਸਾਨਾਂ ਨੇ ਕੋਈ ਸੁਝਾਅ ਦਿੱਤੇ ਵੀ ਆ। ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਤੁਹਾਡੇ ਸੁਝਾਅ ਉਹਨਾਂ ਤੇ ਨਜ਼ਰਸਾਨੀ ਕਰਾਂਗੇ। ਇਹ ਮੀਟਿੰਗ ਦਿੱਲੀ ਦੇ ICAR ਦੇ PSUA complex ਹੋਈ ਆ ਜਿਸ ਵਿੱਚ ਉੱਤਰ ਪ੍ਰਦੇਸ਼ ਦੇ, ਉੱਤਰਾਖੰਡ ਦੇ, Punjab, ਹਰਿਆਣਾ, ਮਹਾਰਾਸ਼ਟਰ ਤੋਂ ਭਾਰਤੀ ਕਿਸਾਨ ਯੂਨੀਅਨ BKU ਦੇ ਕਿਸਾਨ ਆਗੂਆਂ ਨੇ ਹਿੱਸਾ ਲਿਆ ਆ। ਤੇ BKU ਗੈਰ ਸਿਆਸੀ ਦੇ ਤਰਜਮਾਨ ਨੇ ਕੋਈ ਧਰਮਵੀਰ ਮਲਕ, ਉਹਨਾਂ ਨੇ ਕਿਹਾ ਹੈ ਕਿ ਯੂਨੀਅਨ ਨੂੰ MSP ਦੇ ਮੁੱਦੇ ਦਾ ਜਲਦੀ ਹੱਲ ਨਿਕਲਣ ਦੀ ਉਮੀਦ ਹੈ।
ਜੀ। ਖੇਤੀ ਕਾਨੂੰਨਾਂ ਨੂੰ ਮੁੜ ਲਾਗੂ ਕਰਨਾ ਚਾਹੀਦਾ ਹੈ, ਕੰਗਨਾ ਦਾ ਵਿਵਾਦਿਤ ਬਿਆਨ।
ਇਹ ਕੰਗਣਾ, ਪਤਾ ਨਹੀਂ ਕੰਗਣਾ ਕੋਲੋਂ ਬਿਆਨ ਦਵਾਇਆ ਜਾਂਦਾ ਵਾ ਜਾਂ ਉਹ ਖੁਦ ਹੀ ਉਹਦਾ ਕੋਈ ਤਵਾਜ਼ਨ ਹਿੱਲਿਆ ਹੋਇਆ, ਜਿਹੜਾ ਉਹਦਾ ਫੀਲਡ ਵੀ ਨਹੀਂ ਉਹਦੇ ਵਿੱਚ ਬਾਰ-ਬਾਰ ਉਹ ਦਖਲਅੰਦਾਜ਼ੀ ਕਰ ਰਹੀ ਆ। ਕਿਸਾਨਾਂ ਪ੍ਰਤੀ ਉਹਨੇ ਬੜੇ ਜ਼ਹਿਰੀਲੇ ਬਿਆਨ ਪਹਿਲਾਂ ਵੀ ਦਿੱਤੇ ਆ। ਹੁਣ ਜਦੋਂ ਇੱਕ ਪਾਸੇ ਖਬਰ ਆ ਰਹੀ ਆ ਕਿ ਕਿਸਾਨਾਂ ਨਾਲ ਕੇਂਦਰ ਸਰਕਾਰ ਦੀ ਗੱਲਬਾਤ ਹੋ ਰਹੀ ਆ ਤੇ MSP ਨੂੰ ਉਹ ਕਹਿੰਦੇ ਕਿ ਅਸੀਂ ਨਜ਼ਰਸਾਨੀ ਕਰਨ ਨੂੰ ਤਿਆਰ ਆ, ਤੇ ਦੂਜੇ ਪਾਸੇ ਕੰਗਣਾ ਜਿਹੜੀ ਉਹ ਬਿਆਨ ਦਿੰਦੀ ਆ ਕਿ ਜਿਹੜੇ ਖੇਤੀ ਕਾਨੂੰਨ ਤਿੰਨ ਸੀ ਉਹ ਬੜੇ ਵਧੀਆ ਕਾਨੂੰਨ ਸੀਗੇ ਤੇ ਸਰਕਾਰ ਨੂੰ ਚਾਹੀਦਾ ਦੁਬਾਰਾ ਉਹਨਾਂ ਨੂੰ ਲਾਗੂ ਕਰੇ। ਯਾਨੀ ਕਿ ਬੜਾ ਵਿਵਾਦਿਤ ਬਿਆਨ ਹੈ ਕਿ ਇੱਕ ਬੜੇ ਲੰਬੇ 13 ਮਹੀਨਿਆਂ ਦੇ ਸੰਘਰਸ਼ ਤੋਂ ਬਾਅਦ, 750 ਕਿਸਾਨਾਂ ਦੀ ਕੁਰਬਾਨੀ ਤੋਂ ਬਾਅਦ ਉਹ ਬਿੱਲ ਵਾਪਸ ਕਰਨ ਲਈ ਮਜਬੂਰ ਕੀਤਾ ਗਿਆ ਸੀ ਕੇਂਦਰ ਨੂੰ, ਤੇ ਕੰਗਣਾ ਫੇਰ ਕਹਿ ਰਹੀ ਆ ਕਿ ਉਹ ਖੇਤੀ ਕਾਨੂੰਨ ਬੜੇ ਵਧੀਆ ਆ, ਮੈਂ ਆਪ ਜਿਹੜੀ ਆ ਕਿਸਾਨ ਆ, ਮੈਨੂੰ ਕਿਸਾਨਾਂ ਨਾਲ ਬਹੁਤ ਹਮਾਇਤ ਹਮਦਰਦੀ ਆ, ਮੈਂ ਕਿਸਾਨਾਂ ਦੇ ਦਰਦ ਨੂੰ ਸਮਝ ਸਕਦੀ ਆ, ਉਹ ਕਾਨੂੰਨ ਬਹੁਤ ਵਧੀਆ ਸੀ, ਉਹ ਕਾਨੂੰਨ ਜਿਹੜੇ ਮੁੜ ਕੇ ਜਿਹੜੇ ਆ ਉਹ ਵਾਪਸ ਆਉਣੇ ਚਾਹੀਦੇ ਆ। ਤੇ ਐਦਾਂ ਕਹਿ ਰਹੇ ਆ ਕੁਝ ਲੋਕ ਕਿ ਇਹ ਖੇਤੀ ਕਾਨੂੰਨਾਂ ਤੇ ਮੁੜ ਕੇ ਬਹਿਸ ਸ਼ੁਰੂ ਕਰਨਾ ਚਾਹੁੰਦੀ ਆ ਬੀਜੇਪੀ, ਤੇ ਇਹ ਜਿਹੜੇ ਉਹਦੇ ਭੋਂਪੂ ਰੱਖੇ ਹੁੰਦੇ ਆ ਨਾ, ਉਹਨਾਂ ਨੂੰ ਇਹ ਵਰਤਦੀ ਆ, ਤੇ ਕੰਗਣਾ ਉਹਨਾਂ ਚ ਇੱਕ ਆ ਜਿਹੜੀ ਬਾਰ-ਬਾਰ ਇਹੋ ਜਿਹੇ ਬਿਆਨ ਜਿਹੜੇ ਆ ਉਹ ਦਿੰਦੀ ਆ। ਸੋ ਇਹਦੀ Punjab ਦੇ ਲੀਡਰਾਂ ਨੇ ਵੀ ਜਿਹੜੀ ਆ ਉਹ ਆਲੋਚਨਾ ਕੀਤੀ ਆ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਆ ਕਿ ਜਿਹੜੀ ਇਹ ਵਕਾਲਤ ਕਰ ਰਹੀ ਆ ਖੇਤੀ ਕਾਨੂੰਨਾਂ ਦੀ ਤੇ ਇਹ ਬਿਲਕੁਲ ਗਲਤ ਆ, ਇਹ ਇਹਦੇ ਕੋਲ ਕਰਵਾਈ ਜਾ ਰਹੀ ਆ। ਉਹਨਾਂ ਨੇ ਕਿਹਾ ਕਿ ਇਹ ਜਿਹੜੀ ਭਾਰਤੀ ਜਨਤਾ ਪਾਰਟੀ ਆ, ਇਹ ਕਿਸਾਨ ਵਿਰੋਧੀ ਜਿਹੜਾ ਉਹਦਾ ਏਜੰਡਾ ਆ ਉਹਨੂੰ ਅੱਗੇ ਵਧਾਉਣਾ ਚਾਹੁੰਦੀ ਆ, ਤੇ ਜਿਹੜੀ ਇਹ ਕੰਗਣਾ ਆ ਇਹਨੂੰ ਪ੍ਰੋਕਸੀ ਵਜੋਂ ਵਰਤ ਰਹੀ ਆ, ਯਾਨੀ ਕਿ ਇਹਨੂੰ ਇੱਕ ਟੂਲ ਬਣਾ ਕੇ ਇਹਨੂੰ ਯੂਜ਼ ਕਰ ਰਹੀ ਆ। ਤੇ ਉਹਨਾਂ ਨੇ ਸਰਕਾਰ ਕੋਲੋਂ ਸਪਸ਼ਟੀਕਰਨ ਮੰਗਿਆ ਕਿ ਕੰਗਣਾ ਕੌਣ ਹੁੰਦੀ ਹੈ ਇਹਨਾਂ ਮਾਮਲਿਆਂ 'ਚ ਦਖਲ ਦੇਣ ਦੀ, ਨਾ ਉਹ ਮਿਨਿਸਟਰ ਆ ਨਾ ਕੁਝ, ਇੱਕ ਸਧਾਰਨ ਐਮਪੀ ਆ, ਬਾਰ-ਬਾਰ ਉਹਦੇ ਬਿਆਨ ਆਉਂਦੇ ਆ ਤੇ ਕਿਸਾਨ ਵਿਰੋਧੀ ਬਿਆਨ ਆਉਂਦੇ ਆ, ਕਦੀ ਸਿੱਖਾਂ ਵਿਰੁੱਧ ਬਿਆਨ ਆਉਂਦੇ ਆ, ਤੇ ਇਹਨੂੰ ਇਹ ਕਹਿਣ ਦੇ ਬਾਵਜੂਦ ਕਿ ਉਹ ਨੀਤੀ ਜਿਹੜੇ ਮਾਮਲੇ ਆ ਉਹਨਾਂ ਤੇ ਬਿਆਨ ਨਾ ਦੇਵੇ, ਇਹ ਰੁਕਦੀ ਕਿਉਂ ਨਹੀਂ? ਜੇ ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਨੀਤੀ ਮਾਮਲੇ ਤੇ ਜਿਹੜੀ ਕਿਸਾਨਾਂ ਦਾ MSP ਜਾਂ ਕਿਸਾਨਾਂ ਦੇ ਬਿੱਲ, ਇਹ ਬੜਾ ਵੱਡਾ ਇੱਕ ਐਗਰੀਕਲਚਰ ਨੀਤੀ ਦਾ ਮਾਮਲਾ ਆ, ਤੇ ਇਹ ਜਾਣਬੁੱਝ ਕੇ ਉਹ 'ਚ ਦਖਲ ਕਿਉਂ ਦੇ ਰਹੀ ਆ? ਇਹ ਤੇ ਚੈੱਕ ਲੱਗਣਾ ਬਹੁਤ ਜ਼ਰੂਰੀ ਹੈ।
ਜੀ, ਸੋ ਬਹੁਤ ਧੰਨਵਾਦ ਵਿਸਥਾਰ ਚਰਚਾ ਦੇ ਵਾਸਤੇ। ਸੋ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਫਿਰ ਹਾਜ਼ਰ ਹੋਵਾਂਗੇ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।